ਕਿਸਾਨ ਦੋਸਤੋ, ਖੇਤੀ ਦੇ ਵਿੱਚ ਜਦੋਂ ਵੀ ਅਸੀਂ ਉਤਪਾਦਨ ਵਧਾਉਣ ਦੀ ਗੱਲ ਕਰਦੇ ਹਾਂ ਤਾਂ ਮਾਹਿਰਾਂ ਦੇ ਵੱਲੋਂ ਸਾਨੂੰ ਬਹੁਤ ਸਾਰੀਆਂ ਨਵੀਆਂ ਖੇਤੀ ਤਕਨੀਕਾਂ ਦਿੱਤੀਆਂ ਗਈਆਂ ਨੇ ਔਰ ਇਹਨਾਂ ਤਕਨੀਕਾਂ ਦਾ ਆਪਣੇ ਖੇਤਾਂ ਦੇ ਵਿੱਚ ਇਸਤੇਮਾਲ ਕਰਕੇ ਅਸੀਂ ਆਪਣੀ ਜਿਹੜੀ ਝਾੜ ਆ, ਪ੍ਰੋਡਕਸ਼ਨ, ਉਹਨੂੰ ਵਧਾ ਰਹੇ ਹਾਂ। ਪਰ ਜੇ ਇਸ ਦੇ ਨਾਲ ਅਸੀਂ ਇਹ ਵੀ ਦੇਖੀਏ ਕਿ ਜਦੋਂ ਸੰਯੁਕਤ ਖੇਤੀ ਪ੍ਰਣਾਲੀ ਦੀ ਗੱਲ ਹੁੰਦੀ ਆ ਜਾਂ ਆਪਾਂ ਇਹ ਕਹੀਏ ਕਿ ਮਸ਼ੀਨਰੀਕਰਨ ਦੀ ਗੱਲ ਹੁੰਦੀ ਆ, ਤਾਂ ਉਹਦੇ ਵਿੱਚ ਇੱਕ ਜਿਹੜਾ ਮੇਨ ਮੁੱਖ ਮੁੱਦਾ ਅੱਜ ਦੇ ਸਮੇਂ ਵਿੱਚ ਪੰਜਾਬ ਦੇ ਵਿੱਚ ਵਿਚਾਰਿਆ ਜਾ ਰਿਹਾ, ਉਹ ਹੈ ਪਾਣੀ ਦਾ ਡਿੱਗਦਾ ਹੋਇਆ ਪੱਧਰ। ਜੇ ਆਪਾਂ ਗੱਲ ਕਰੀਏ, ਪੰਜਾਬ ਦੇ ਵਿੱਚ ਤਕਰੀਬਨ 13,000 ਛੱਪੜ ਨੇ ਕਿ ਜਿਹੜਾ ਛੱਪੜਾਂ ਦਾ ਸਾਫ਼ ਕੀਤਾ ਹੋਇਆ ਪਾਣੀ ਆ, ਜਦੋਂ ਆਪਾਂ ਖੇਤੀ ਲਈ ਉਹਨੂੰ ਵਰਤਦੇ ਆ ਤਾਂ ਸਾਡੇ ਲਈ ਬਹੁਤ ਹੀ ਜਿਹੜੇ ਵਧੀਆ ਨਤੀਜੇ ਸਾਹਮਣੇ ਆਏ ਨੇ। ਇਸੇ ਤਰ੍ਹਾਂ ਦਾ ਹੀ ਇੱਕ ਵਿਸ਼ਾ ਲੈ ਕੇ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਜਲੰਧਰ ਦੇ ਵਿੱਚ ਬਲਾਕ ਆਦਮਪੁਰ ਦੇ ਪਿੰਡ ਦੂੜੇ, ਜਿੱਥੇ ਕਿ ਭੂਮੀ ਅਤੇ ਜਲ ਸੰਭਾਲ ਵਿਭਾਗ ਪੰਜਾਬ, ਨਬਾਰਡ ਅਤੇ ਪਿੰਡ ਦੇ ਲੋਕਾਂ ਦੀ ਸਹਾਇਤਾ ਦੇ ਨਾਲ ਇੱਕ ਛੱਪੜ ਦਾ ਨਵ ਨਿਰਮਾਣ ਕੀਤਾ ਗਿਆ ਔਰ ਨਵ ਨਿਰਮਾਣ ਤੋਂ ਬਾਅਦ ਇਹ ਜਿਹੜਾ ਪਾਣੀ ਆ ਖੇਤੀ ਵਾਸਤੇ ਸਿੰਚਾਈ ਲਈ ਵਰਤਿਆ ਜਾ ਰਿਹਾ। ਸੋ ਕਿਸਾਨ ਦੋਸਤੋ, ਤੁਸੀਂ ਸਾਰੇ ਜਾਣਦੇ ਹੋ ਕਿ ਅੱਜ ਪੰਜਾਬ ਦੇ ਵਿੱਚ ਅਗਰ ਕੋਈ ਸੰਕਟ ਸਾਡੇ ਸਾਹਮਣੇ ਹੈ, ਉਹ ਹੈ ਪਾਣੀ ਦਾ ਗੰਭੀਰ ਸੰਕਟ। ਜੇ ਅਸੀਂ ਸਾਰੇ ਘਟਨਾਕ੍ਰਮ ਦੇ ਉੱਪਰ ਇੱਕ ਝਾਤ ਮਾਰੀਏ ਤੇ ਕਿ ਜਿਹੜੀ ਲੰਬੇ ਸਮੇਂ ਤੋਂ ਸਾਡੀ ਜਿਹੜੀ ਓਵਰ ਡਿਪੈਂਡੈਂਸ ਆ, ਉਹ ਜ਼ਮੀਨ ਹੇਠਲੇ ਪਾਣੀ ਤੇ ਆ, ਕਿਉਂਕਿ ਉਹਦੇ ਕਈ ਕਾਰਨ ਨੇ ਕਿ ਸੰਘਣੀ ਖੇਤੀ ਹੋ ਰਹੀ ਆ। ਪੰਜਾਬ ਦਾ ਜੇ ਦੇਖੀਏ ਆਪਾਂ, 1.5% ਰਕਬਾ ਆ ਔਰ ਤਕਰੀਬਨ ਜਿਹੜੀ 2.5% ਉਹ ਸਾਡੀ ਭਾਰਤ ਦੀ ਪਾਪੂਲੇਸ਼ਨ ਦਾ ਹਿੱਸਾ ਆ। ਸਮੇਂ-ਸਮੇਂ ਦੇ ਨਾਲ ਨਵੀਆਂ ਤਕਨੀਕਾਂ ਆ ਰਹੀਆਂ, ਨਵੀਆਂ ਤਕਨੀਕਾਂ ਦੇ ਨਾਲ ਜਿਹੜੇ ਨਵੇਂ-ਨਵੇਂ ਜਿਹੜੇ ਤਜਰਬੇ ਉਹ ਖੇਤਾਂ ਦੇ ਵਿੱਚ ਕੀਤੇ ਜਾ ਰਹੇ ਆ। ਬਹੁਤ ਵੱਡਾ ਯੋਗਦਾਨ ਆ ਭੂਮੀ ਅਤੇ ਜਲ ਸੰਭਾਲ ਵਿਭਾਗ ਪੰਜਾਬ ਦਾ, ਉਹਨਾਂ ਦੇ ਅਧਿਕਾਰੀਆਂ ਦਾ, ਫੀਲਡ ਸਟਾਫ ਦਾ ਕਿ ਜਿਹੜੇ ਇਸ ਤਰ੍ਹਾਂ ਦੇ ਉਪਰਾਲੇ ਕਰਕੇ ਪਿੰਡਾਂ ਦੇ ਵਿੱਚ ਜਿਹੜਾ ਛੱਪੜਾਂ ਦਾ ਪਾਣੀ ਆ ਸਾਫ਼ ਕੀਤਾ ਹੋਇਆ ਥਾਪਰ ਮਾਡਲ ਨਾਲ ਜਾਂ ਸੀਚੇਵਾਲ ਮਾਡਲ ਨਾਲ, ਉਹਨੂੰ ਫਸਲਾਂ ਦੇ ਲਈ ਜਿਹੜਾ ਸਿੰਚਾਈ ਵਾਸਤੇ ਵਰਤੋਂ ਵਿੱਚ ਲਿਆ ਰਹੇ ਨੇ। ਕਿਵੇਂ ਉਪਰਾਲੇ ਹੋ ਰਹੇ ਆ, ਕਿਉਂ ਇਹਨਾਂ ਦੀ ਲੋੜ ਆ, ਆਓ ਇਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਸਾਡੇ ਨਾਲ ਬੈਠੇ ਨੇ ਇੰਜੀਨੀਅਰ ਅਰਵਿੰਦਰ ਸਿੰਘ ਕਾਲੜਾ ਜੀ, ਜੋ ਕਿ ਮੰਡਲ ਭੂਮੀ ਰੱਖਿਆ ਅਫਸਰ ਨੇ ਜਲੰਧਰ ਦੇ ਵਿੱਚ, ਭੂਮੀ ਅਤੇ ਜਲ ਸੰਭਾਲ ਵਿਭਾਗ ਪੰਜਾਬ।
ਇਹਨਾਂ ਦੇ ਵਿਭਾਗ ਦੇ ਵੱਲੋਂ ਬਹੁਤ ਸਾਰੇ ਉਪਰਾਲੇ, ਇਹ ਵੀ ਜਿਹੜਾ ਛੱਪੜ ਦਾ ਕੰਮ ਹੈ ਇਹਨਾਂ ਦੇ ਵਿਭਾਗ ਦੇ ਵੱਲੋਂ ਜਿਹੜਾ ਕੀਤਾ ਗਿਆ। ਸੋ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਜਿਹੜੀ ਅੱਜ ਗੱਲ ਹੋ ਰਹੀ ਹੈ ਕਿ ਛੱਪੜਾਂ ਦਾ ਔਰ ਸੀਵਰੇਜ ਟਰੀਟਮੈਂਟ ਪਲਾਂਟਾਂ ਦਾ ਸਾਫ਼ ਕੀਤਾ ਪਾਣੀ, ਜਾਂ ਆਪਾਂ ਇਹ ਕਹੀਏ ਵੀ ਬਾਰਿਸ਼ ਦਾ ਪਾਣੀ ਵੀ ਜਿਹੜਾ ਸਟੋਰ ਕੀਤਾ ਉਹ ਆਪਾਂ ਖੇਤੀ ਲਈ ਵਰਤ ਰਹੇ ਹਾਂ, ਕੀ ਕੀ ਕਾਰਨ ਨੇ ਜਿਹੜਾ ਸਾਡੀ ਸ਼ਿਫਟਿੰਗ ਆ ਉਹ ਸਮਰਸੀਬਲ ਮੋਟਰਾਂ ਤੋਂ ਜਿਹੜੀ ਆ ਉਹ ਇੱਧਰ ਨੂੰ ਹੋ ਰਹੀ ਹੈ?
ਦੇਖੋ ਜੀ, ਇਹਦਾ ਪ੍ਰਮੁੱਖ ਕਾਰਨ ਆ ਜਿਹੜਾ ਪੰਜਾਬ ਦਾ ਵਾਟਰ ਟੇਬਲ ਆ ਉਹ ਨੀਚੇ ਜਾ ਰਿਹਾ। ਆਪਾਂ ਨੂੰ ਪਤਾ ਹੀ ਹੈ ਲਗਭਗ 1 ਮੀਟਰ ਦੇ ਕਰੀਬ ਹਰ ਸਾਲ ਪਾਣੀ ਦਾ ਪੱਧਰ ਥੱਲੇ ਲੈ ਜਾਂਦਾ, ਜਿਸ ਨਾਲ ਸਾਨੂੰ ਹਰ ਵਾਰ ਮੋਟਰਾਂ ਹੋਰ ਨੀਵੀਆਂ ਕਰਨੀਆਂ ਪੈਂਦੀਆਂ, ਸਮਰਸੀਬਲ ਬੋਰ ਦੁਬਾਰਾ ਕਰਾਉਣੇ ਪੈਂਦੇ ਆ, ਕਈ ਕੁਛ ਕਰਨਾ ਪੈਂਦਾ। ਉਸ ਚੀਜ਼ ਨੂੰ ਟੈਕਲ ਕਰਨ ਲਈ ਸਾਨੂੰ ਜਿਹੜੇ ਗੈਰ ਰਵਾਇਤੀ ਢੰਗ ਇਰੀਗੇਸ਼ਨ ਦੇ ਉਹ ਵਰਤਣੇ ਚਾਹੀਦੇ ਆ। ਉਹਦੇ ਵਿੱਚ ਜਿਹੜਾ ਸਭ ਤੋਂ ਜ਼ਰੂਰੀ ਹੈ ਕਿ ਜਿਹੜਾ ਨਹਿਰੀ ਪਾਣੀ, ਜਿਹੜਾ ਆਪਣਾ ਸਰਫੇਸ ਵਾਟਰ ਨਹਿਰੀ ਪਾਣੀ ਆ ਰਿਹਾ, ਨਹਿਰੀ ਪਾਣੀ ਨੂੰ ਅਸੀਂ ਖੇਤਾਂ ਲਈ ਵਰਤੀਏ। ਅਤੇ ਕਿਉਂਕਿ ਨਹਿਰੀ ਪਾਣੀ ਦੇ ਵਿੱਚ ਖਾਲਾਂ ਦੀ ਅਜੇ ਪ੍ਰੋਬਲਮ ਚੱਲ ਰਹੀ ਹੈ, ਪੂਰੀ ਤਰ੍ਹਾਂ ਬਣੇ ਨਹੀਂ, ਜਿੱਥੇ ਬਣ ਗਏ ਉੱਥੇ ਲੱਗ ਰਿਹਾ, ਪਰ ਜਿੱਥੇ ਬਣੇ ਬਾਕੀ ਪੰਜਾਬ ਸਰਕਾਰ ਵੱਲੋਂ ਉਪਰਾਲੇ ਕਰਕੇ ਬਾਕੀ ਜਗ੍ਹਾ ਵੀ ਬਣਾਏ ਜਾ ਰਹੇ ਹਨ। ਉਸ ਤੋਂ ਇਲਾਵਾ ਹੋਰ ਗੈਰ ਰਵਾਇਤੀ ਢੰਗ ਹੈਗੇ ਆ, ਜਿਵੇਂ STPs ਵੱਡੇ ਸ਼ਹਿਰਾਂ ਦੇ ਵਿੱਚ ਜਾਂ ਛੋਟੇ ਕਸਬਿਆਂ 'ਚ ਵੀ ਛੋਟੇ ਛੋਟੇ STP ਲੱਗੇ ਨੇ, ਵੱਡੇ ਸ਼ਹਿਰਾਂ 'ਚ ਤਾਂ ਬਹੁਤ ਵੱਡੀ ਕਪੈਸਿਟੀ ਦੇ STP ਲੱਗੇ ਹੋਏ ਆ। ਜਿਹੜਾ ਉਹਨਾਂ ਦਾ ਟਰੀਟ ਕੀਤਾ ਪਾਣੀ ਆ, ਉਹਨੂੰ ਆਪਾਂ ਪਾਣੀ ਸਾਫ਼ ਕਰਨ ਤੋਂ ਬਾਅਦ ਉਹ ਪਾਣੀ ਨੂੰ ਆਪਾਂ ਡਰੇਨਾਂ ਦੇ ਵਿੱਚ ਡਰੇਨ ਕਰ ਦਿੰਦੇ ਹਾਂ, ਉਹ ਪਾਣੀ ਨੂੰ ਆਪਾਂ ਡਿਸਪੋਜ਼ ਆਫ ਕਰ ਦਿੰਦੇ ਹਾਂ, ਜਦ ਕਿ ਉਸ ਪਾਣੀ ਨੂੰ ਸਾਨੂੰ ਖੇਤੀਬਾੜੀ ਵਾਸਤੇ ਵਰਤ ਲੈਣਾ ਚਾਹੀਦਾ। ਸਾਡੇ ਵਿਭਾਗ ਵੱਲੋਂ ਲਗਭਗ 600 MLD ਪਾਣੀ ਪਿਛਲੇ ਕੁਝ ਸਾਲਾਂ ਵਿੱਚ ਵਰਤੋਂ ਵਿੱਚ ਲਿਆਂਦਾ ਗਿਆ। ਇਹ ਪਾਣੀ ਨੂੰ ਜ਼ਿਮੀਂਦਾਰਾਂ ਦੇ ਖੇਤਾਂ ਵਰਤਿਆ ਜਾ ਰਿਹਾ ਅਤੇ ਪ੍ਰੋਜੈਕਟ ਬੜੇ ਕਾਮਯਾਬੀ ਨਾਲ ਚੱਲ ਰਹੇ ਨੇ। ਅਤੇ ਇਸ ਤੋਂ ਇਲਾਵਾ ਲਗਭਗ ਇੰਨੇ ਹੀ ਹੋਰ MLD ਪਾਣੀ ਅਸੀਂ ਜਿਹੜੇ ਸਾਡੇ ਪ੍ਰੋਜੈਕਟ ਚੱਲ ਰਹੇ ਨੇ, ਤਾਂ ਅਗਲੇ 1-1.5 ਸਾਲ ਦੇ ਵਿੱਚ ਉਹ ਵੀ ਇੰਪਲੀਮੈਂਟ ਹੋ ਜਾਣਗੇ ਅਤੇ ਉਹ ਵੀ ਪਾਣੀ ਖੇਤਾਂ ਨੂੰ ਲੱਗ ਜਾਏਗਾ। ਉਸ ਤੋਂ ਇਲਾਵਾ ਪਿੰਡਾਂ ਦੇ ਵਿੱਚ ਛੱਪੜ ਨੇ, ਜਿੱਥੇ ਛੱਪੜਾਂ ਦੀ ਛੱਪੜ ਮਤਲਬ ਰੈਨੋਵੇਟ ਕੀਤੇ ਹੋਏ ਨੇ, ਜਿਵੇਂ ਤੁਸੀਂ ਦੱਸਿਆ ਵੀ ਸੀਚੇਵਾਲ ਮਾਡਲ ਜਾਂ ਥਾਪਰ ਮਾਡਲ ਨਾਲ ਜਿਹੜੇ ਰੈਨੋਵੇਟ ਕੀਤੇ ਹੋਏ ਨੇ, ਉਹ ਰੈਨੋਵੇਟਡ ਜਿਹੜੇ ਛੱਪੜ ਨੇ ਉਹਨਾਂ ਵਿੱਚ ਜਿਹੜਾ ਪਾਣੀ ਲਾਸਟ ਸਟੈਪ 'ਤੇ ਪਹੁੰਚਦਾ ਉਹ ਪਾਣੀ ਬਿਲਕੁਲ ਸਾਫ਼ ਹੁੰਦਾ, ਉਹ ਇਰੀਗੇਸ਼ਨ ਵਾਸਤੇ ਫਿੱਟ ਹੁੰਦਾ, ਕਿਉਂਕਿ ਅਸੀਂ ਵਾਰ ਵਾਰ ਉਹਨੂੰ ਟੈਸਟ ਵੀ ਕਰਾਉਂਦੇ ਹਾਂ। ਟੈਸਟ ਕਰਾ ਕੇ ਅਸੀਂ ਚੈੱਕ ਕੀਤਾ ਕਿ ਉਹ ਪਾਣੀ ਫਿੱਟ ਫੋਰ ਇਰੀਗੇਸ਼ਨ ਆਉਂਦਾ, ਤਾਂ ਉਹ ਪਾਣੀ ਨੂੰ ਅਸੀਂ ਖੇਤਾਂ ਵਿੱਚ ਵਰਤਿਆ ਜਾ ਸਕਦਾ। ਉਹਨਾਂ ਵਿੱਚੋਂ ਹੀ ਜਿੱਥੇ ਆਪਾਂ ਜਿਹੜੀ ਜਗ੍ਹਾ 'ਤੇ ਬੈਠੇ ਹਾਂ, ਪਿੰਡ ਦੂੜੇ ਜਿਹੜੇ ਬੈਠੇ ਹਾਂ ਆਪਾਂ, ਇਹ ਪਿੰਡ ਵੀ, ਇਸ ਪਿੰਡ ਦਾ ਵੀ ਜਿਹੜਾ ਛੱਪੜ ਆ ਇਹ ਉਹਦਾ ਵੀ ਜਿਹੜਾ ਕੰਮ ਆ, ਉਹਦਾ ਵੀ ਇਹ ਪਾਣੀ ਇਰੀਗੇਸ਼ਨ ਵਾਸਤੇ ਯੂਜ਼ ਹੋ ਰਿਹਾ, ਇਹ ਵੀ ਉਸੇ ਸਕੀਮ ਦੇ ਅੰਦਰ ਹੀ ਆ।
ਜੀ, ਜੀ। ਸੋ ਡਾਕਟਰ ਸਾਹਿਬ, ਤੁਸੀਂ ਗੱਲ ਕੀਤੀ ਕਿ ਛੱਪੜਾਂ ਦਾ ਨਵ ਨਿਰਮਾਣ ਕਰਨਾ ਥਾਪਰ ਮਾਡਲ ਨਾਲ ਜਾਂ ਸੀਚੇਵਾਲ ਮਾਡਲ ਨਾਲ, ਇਹ ਨਵ ਨਿਰਮਾਣ ਕੀ ਹੈ, ਇਹ ਕਿਵੇਂ ਹੁੰਦਾ ਨਿਰਮਾਣ, ਇਹਦੇ ਵਿੱਚ ਕੀ ਕੀ ਸਟੈਪ ਨੇ ਜਿਹੜੇ ਮੇਨਲੀ ਆਪਾਂ ਮੰਨਦੇ ਹਾਂ? ਕਿਉਂਕਿ ਆਮ ਕਹਿੰਦੇ ਨੇ ਕਿ ਜਿਹੜਾ ਛੱਪੜ ਦਾ ਪਾਣੀ ਆ ਉਹਨੂੰ ਸਿੰਚਾਈ ਵਾਸਤੇ ਆਪਾਂ ਵਰਤ ਸਕਦੇ ਹਾਂ, ਪਰ ਤੁਸੀਂ ਗੱਲ ਕੀਤੀ ਕਿ ਥਾਪਰ ਮਾਡਲ ਨਾਲ ਜਾਂ ਪਹਿਲਾਂ ਸੀਚੇਵਾਲ ਮਾਡਲ ਨਾਲ ਜਿਹੜੀ ਉਹਦਾ ਨਵ ਨਿਰਮਾਣ ਕਰਨਾ ਜ਼ਰੂਰੀ ਹੈ, ਉਹਦੇ ਵਿੱਚ ਕਿਹੜੇ ਕਿਹੜੇ ਮੇਨ ਮੁੱਖ ਜਿਹੜੇ ਸਟੈਪ ਰੱਖੇ ਜਾਂਦੇ ਨੇ?
ਦੇਖੋ, ਉਹਦੇ 'ਚ ਮੁੱਖ ਸਟੈਪ ਤਾਂ ਇੱਦਾਂ ਕਿ ਜਿਹੜਾ ਪਾਣੀ ਪਿੱਛੋਂ ਆ ਰਿਹਾ ਉਹਦੇ ਵਿੱਚ ਜਦੋਂ ਸੀਵਰੇਜ ਦਾ ਪਾਣੀ ਆਉਂਦਾ ਉਹਦੇ ਵਿੱਚ ਕਈ ਤਰ੍ਹਾਂ ਦੀ ਗਾਰ ਹੁੰਦੀ ਉਹਦੇ ਵਿੱਚ, ਠੀਕ ਹੈ, ਜਾਂ ਉਹਦੇ ਵਿੱਚ ਕੁਝ ਇੰਪਿਉਰਿਟੀਜ਼ ਹੁੰਦੀਆਂ, ਸਾਬਣ ਹੁੰਦਾ ਜਾਂ ਹੋਰ ਵੀ ਘਰਾਂ ਦਾ ਪਾਣੀ ਹੁੰਦਾ, ਕਿਚਨ ਦਾ ਪਾਣੀ ਆਉਂਦਾ ਉਹਦੇ ਵਿੱਚ।
ਜੀ,
ਉਹ ਪਾਣੀ ਇਹ ਡਾਇਰੈਕਟਲੀ ਆਪਾਂ ਖੇਤਾਂ ਵਾਸਤੇ ਨਹੀਂ ਯੂਜ਼ ਕਰ ਸਕਦੇ ਕਿਉਂਕਿ ਕੁਝ ਕੈਮੀਕਲ ਉਹਦੇ ਵਿੱਚ ਆ ਜਾਂਦੇ ਆ। ਅਤੇ ਉਹ ਜਿਹੜੇ ਕੈਮੀਕਲ ਹਾਲਾਂਕਿ ਲਾਈਟ ਬਹੁਤ ਹੁੰਦੇ ਆ ਅਤੇ ਉਹਨੂੰ ਕੋਈ ਖਾਸ ਟਰੀਟਮੈਂਟ, ਕੋਈ ਸਾਇੰਟੀਫਿਕ ਟਰੀਟਮੈਂਟ ਦੀ ਜ਼ਰੂਰਤ ਨਹੀਂ ਪੈਂਦੀ। ਤਾਂ ਉਹਨੂੰ ਸਿੰਪਲੀ ਆਪਾਂ ਪਹਿਲਾਂ ਤਾਂ ਉਹ ਜਿਹੜਾ ਪਾਣੀ ਆ ਉਹਦੇ ਵਿੱਚ ਜਿਹੜੀ ਮੋਟੀ ਗਾਰ, ਜਿੱਦਾਂ ਗਾਰ ਆ ਜਾਂ ਕੋਈ ਲਿਫਾਫੇ ਜਾਂ ਕੁਛ ਹੋਰ ਚੀਜ਼ ਆ, ਤਾਂ ਆਪਾਂ ਉਹਦੇ ਵਿੱਚੋਂ ਉਹ ਨਿਕਾਲ ਕੇ ਪਹਿਲਾਂ ਉਹਨੂੰ ਅਲੱਗ ਕਰ ਦਿੰਦੇ ਹਾਂ। ਉਸ ਤੋਂ ਬਾਅਦ 'ਚ ਉਹਨੂੰ ਸਿੰਪਲ, ਜਿਸ ਤਰ੍ਹਾਂ ਇਸ ਪਿੰਡ ਦੇ ਵਿੱਚ ਹੋਇਆ ਕਿ ਸਿੰਪਲ ਉਹਨੂੰ ਇੱਕ ਸਿੰਪਲ ਫਿਲਟਰ ਬਣਾ ਕੇ, ਇਹ ਪੱਥਰਾਂ ਦਾ ਫਿਲਟਰ ਬਣਾਇਆ ਉਹਨਾਂ ਨੇ, ਅਲੱਗ-ਅਲੱਗ ਸਾਈਜ਼ ਦੇ ਪੱਥਰ ਲਏ ਆ, ਛੋਟੇ ਵੱਡੇ ਅਤੇ ਉਸ ਤੋਂ ਛੋਟੀ ਬਜਰੀ, ਅਤੇ ਉਹਦੇ ਵਿੱਚ ਦੀ ਉਹਨੂੰ ਕ੍ਰੋਸ ਕਰਕੇ ਉਹ ਪਾਣੀ ਇਹਦੇ 'ਚੋਂ ਉਹ ਸਾਫ਼ ਹੋ ਜਾਂਦਾ, ਤਾਂ ਪਾਣੀ ਉਹ ਫਿੱਟ ਫੋਰ ਇਰੀਗੇਸ਼ਨ ਹੋ ਜਾਂਦਾ।
ਜੀ
ਜਾਂ ਇਸ ਤਰ੍ਹਾਂ ਇਸ ਪਾਣੀ ਨੂੰ ਇੱਕ ਸੈਂਟਰੀਫਿਊਗਲ ਸਿਸਟਮ ਵੀ ਕੁਛ ਪਿੰਡਾਂ 'ਚ ਲਾਇਆ ਜਾਂਦਾ ਕਿ ਪਾਣੀ ਨੂੰ ਘੁਮਾ ਕੇ ਜਿਹੜਾ ਉਹਦੇ ਹੈਵੀ ਮਟੀਰੀਅਲ ਹੁੰਦਾ ਨੀਚੇ ਬੈਠ ਜਾਂਦਾ, ਤਾਂ ਲਾਈਟ ਪਾਣੀ ਜਿਹੜਾ ਉੱਪਰ ਆ ਜਾਂਦਾ, ਅਤੇ ਲਾਈਟ ਮਟੀਰੀਅਲ ਜਿਹੜਾ ਉੱਪਰ ਉਹ ਪਾਣੀ ਦੇ ਵਿੱਚ ਮਿਕਸ ਹੁੰਦਾ ਥੋੜ੍ਹਾ ਬਹੁਤ, ਬਟ ਉਹ ਇੰਨਾ ਹਾਰਮਫੁਲ ਨਹੀਂ ਹੁੰਦਾ।
ਜੀ।
ਤਾਂ ਉਹ ਪਾਣੀ ਉਸ ਛੱਪੜ 'ਤੇ ਇਕੱਠਾ ਕਰਕੇ ਉੱਥੋਂ ਅੱਗੇ ਫਿਰ ਇਰੀਗੇਸ਼ਨ ਵਾਸਤੇ ਵਰਤਿਆ ਜਾ ਸਕਦਾ।
ਸੋ ਡਾਕਟਰ ਸਾਹਿਬ, ਤੁਸੀਂ ਦੱਸਿਆ ਕਿ ਜਿਹੜਾ ਪਾਣੀ ਆ ਸ਼ੁੱਧੀਕਰਨ ਤੋਂ ਬਾਅਦ ਜਿਹੜੀਆਂ ਅਲੱਗ-ਅਲੱਗ ਸਟੇਜਿਸ ਆ ਉਹ ਖੇਤੀ ਵਾਸਤੇ ਫਿੱਟ ਹੈ। ਹੁਣ ਇਹ ਗੱਲ ਆਉਂਦੀ ਆ ਵੀ ਜਿਹੜਾ ਪਾਣੀ ਤੁਸੀਂ ਸ਼ੁੱਧੀਕਰਨ ਤੋਂ ਬਾਅਦ ਕਿਸਾਨਾਂ ਨੂੰ ਖੇਤੀ ਵਾਸਤੇ ਦੇ ਰਹੇ ਹੋ, ਇਹ ਸਾਰੀਆਂ ਫਸਲਾਂ ਤੇ ਲਗਾ ਸਕਦੇ ਹਾਂ ਆਪਾਂ ਜਾਂ ਕੋਈ ਸਿਲੈਕਟਡ ਕ੍ਰੌਪਸ ਨੇ ਕਿ ਇਹਨਾਂ ਤੇ ਹੀ ਲੱਗਣਾ?
ਜਦੋਂ ਛੱਪੜਾਂ ਦੇ ਪਾਣੀ ਦਾ ਸਵਾਲ ਆ, ਇਹਦੇ ਲਈ ਕੋਈ ਸਿਲੈਕਟਡ ਕ੍ਰੌਪ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਇਹਦੇ ਵਿੱਚ ਇਹ ਕੋਈ ਪਿੰਡ ਦਾ ਪਾਣੀ ਹੈ, ਸੀਵਰੇਜ ਦਾ ਪਾਣੀ ਹੈ, ਇਹ 'ਚ ਕੋਈ ਹਾਰਮਫੁਲ ਕੈਮੀਕਲ ਵਗੈਰਾ ਜ਼ਿਆਦਾ ਨਹੀਂ ਹੈਗੇ, ਤਾਂ ਇਸ ਕਰਕੇ ਪਾਣੀ ਬੜੇ ਆਰਾਮ ਨਾਲ ਕਿਸੇ ਵੀ ਫਸਲ ਵਾਸਤੇ ਵਰਤਿਆ ਜਾ ਸਕਦਾ।
ਜੀ
ਅਤੇ ਜਿਹੜਾ STPs ਦਾ ਪਾਣੀ ਆ, ਉਹ ਵੀ ਜੇ ਉਹ 'ਚ ਇਕੱਲਾ ਸੀਵਰੇਜ ਦਾ ਪਾਣੀ ਆ ਰਿਹਾ ਤਾਂ ਉਹ ਵੀ ਕਿਸੇ ਫਸਲ ਵਾਸਤੇ ਹਾਨੀਕਾਰਕ ਨਹੀਂ ਹੈਗਾ।
ਜੀ।
ਪਰ ਜੇ ਕਿਸੇ ਕਾਰਨ ਕਰਕੇ ਉਹ 'ਚ ਕੁਛ ਕੈਮੀਕਲ ਹੈਗੇ ਆ ਤਾਂ ਉਹਨੂੰ ਵੈਜੀਟੇਬਲ ਦੇ ਉੱਪਰ ਉਹਨੂੰ ਥੋੜ੍ਹਾ ਅਵਾਇਡ ਕਰਨਾ ਚਾਹੀਦਾ ਜਾਂ ਘੱਟ ਵਰਤਣਾ ਚਾਹੀਦਾ, ਬਾਕੀ ਫਸਲਾਂ ਵਾਸਤੇ ਉਹਨੂੰ ਕੋਈ ਨੁਕਸਾਨ ਨਹੀਂ ਕਰਦਾ।
ਹੁਣ ਸਾਡੇ ਕਿਸਾਨ ਦੋਸਤਾਂ ਨੂੰ ਇਹ ਦੱਸੋ ਵੀ ਜਿਹੜਾ ਪਾਣੀ ਤੁਸੀਂ ਖੇਤਾਂ ਤੱਕ ਫਸਲ ਦੇ ਕੋਲ ਪਹੁੰਚਾ ਰਹੇ ਹੋ, ਉਹਦੇ ਕਿਹੜੇ-ਕਿਹੜੇ ਸਟੈਪ ਨੇ ਤੇ ਉਹ ਪਾਣੀ ਖੇਤਾਂ ਤੱਕ ਕਿੱਦਾਂ ਪਹੁੰਚਦਾ, ਟੈਕਨੀਕ ਕੀ ਆ ਤੇ ਉਹਦੇ ਵਾਸਤੇ ਕੀ ਕੀ ਕਰਨਾ ਪੈਂਦਾ?
ਜਿਵੇਂ ਆਪਾਂ ਜਿਹੜੇ ਛੱਪੜ 'ਤੇ ਅੱਜ ਬੈਠੇ ਹਾਂ ਆਪਾਂ ਜਿਹੜੇ ਪਿੰਡ ਦੇ ਵਿੱਚ, ਇਹਦਾ ਜਿਹੜਾ ਪਾਣੀ ਆ ਉਹ ਇੱਥੋਂ ਆਪਾਂ ਉਹਦੇ ਵਾਸਤੇ ਇੱਕ ਪਾਈਪਲਾਈਨ ਪਾ ਕੇ ਜਿਹੜੇ ਜ਼ਿਮੀਂਦਾਰ ਨੇੜਲੇ ਜ਼ਿਮੀਂਦਾਰ ਹੁੰਦੇ ਆ ਉਹਨਾਂ ਦੇ ਖੇਤਾਂ ਤੱਕ ਪਾਈਪਲਾਈਨਾਂ ਪਹੁੰਚਾਉਂਦੇ ਆ ਅਤੇ ਉਹਨਾਂ ਨੂੰ ਉੱਥੇ ਉਹਨਾਂ ਦੀ ਰਿਕੁਆਇਰਮੈਂਟ ਦੇ ਮੁਤਾਬਕ ਉੱਥੇ ਨੱਕੇ ਦਿੱਤੇ ਜਾਂਦੇ ਨੇ।
ਜੀ
ਅਤੇ ਇਹ ਪਾਣੀ ਨੂੰ ਪੰਪਿੰਗ ਦੀ ਜ਼ਰੂਰਤ ਪੈਂਦੀ ਆ।
ਜੀ
ਪੰਪਿੰਗ ਲਈ ਅਸੀਂ ਸੋਲਰ ਮੋਟਰ ਇਹਦੇ ਨਾਲ ਹੀ ਡਿਪਾਰਟਮੈਂਟ ਵੱਲੋਂ ਸੋਲਰ ਮੋਟਰ ਵੀ ਲਵਾ ਕੇ ਦਿੱਤੀ ਜਾਂਦੀ ਆ।
ਜੀ
ਉਹ ਸੋਲਰ ਮੋਟਰ ਦਿਨ ਦੇ ਵੇਲੇ ਜਿਹੜੇ 8 ਘੰਟੇ ਜਾਂ 10 ਘੰਟੇ, ਗਰਮੀਆਂ 'ਚ ਸਰਦੀਆਂ 'ਚ 6 ਤੋਂ 7 ਘੰਟੇ, ਮੈਂ ਨੋਰਮਲੀ 8 ਘੰਟੇ ਉਹ ਚੱਲਦੀ ਆ ਮੋਟਰ। ਤਾਂ 8 ਘੰਟੇ ਦੇ ਵਿੱਚ ਉਹ ਬੜੇ ਆਰਾਮ ਨਾਲ ਜਿਹੜੇ ਜਿੰਨੇ ਵੀ ਆਪਾਂ ਏਰੀਆ ਲੈਂਦੇ ਹਾਂ, 40-50 ਏਕੜ ਏਰੀਆ ਲੈਂਦੇ ਹਾਂ ਆਪਾਂ ਇਹਦੇ ਨਾਲ, ਅਤੇ ਉਹ ਇੰਨੇ ਏਰੀਆ ਨੂੰ ਬੜੇ ਆਰਾਮ ਨਾਲ ਸਿੰਚਾਈ ਕਰ ਦਿੰਦੀ ਆ ਉਹ ਮੋਟਰ।
ਜੀ।
ਤਾਂ ਉਹ ਵਿਭਾਗ ਵੱਲੋਂ ਉਹ ਵੀ ਮੋਟਰ ਦਿੱਤੀ ਜਾਂਦੀ, ਪਲੱਸ ਨਾਲ ਇਹ ਜਿਹੜਾ ਇਰੀਗੇਸ਼ਨ ਦਾ ਪ੍ਰੋਜੈਕਟ ਬਣਾ ਕੇ ਦਿੱਤਾ ਜਾਂਦਾ ਡਿਪਾਰਟਮੈਂਟ।
ਆਮ ਤੌਰ ਤੇ ਆਪਾਂ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ ਛੋਟੇ ਕਿਸਾਨ ਨੇ ਜਿਨ੍ਹਾਂ ਦਾ ਰਕਬਾ 5 ਏਕੜ ਤੋਂ ਘੱਟ ਆ, ਸਮਾਲ ਮਾਰਜੀਨਲ ਫਾਰਮਰ ਨੇ, ਪਰਿਵਾਰਾਂ ਦੇ ਵਿੱਚ ਵੀ ਵੰਡ ਹੋ ਰਹੀ ਆ, ਦੋ ਭਰਾਵਾਂ ਦਾ ਰਕਬਾ ਜਿਹੜਾ ਉਹ ਵੰਡ ਹੋ ਰਿਹਾ, ਤੇ ਕਈ ਕਿਸਾਨਾਂ ਕੋਲ ਮੋਟਰਾਂ ਵੀ ਨਹੀਂ ਹੈਗੀਆਂ, ਕੋਈ ਸਿੰਚਾਈ ਦਾ ਸਾਧਨ ਨਹੀਂ, ਜੇ ਆਪਾਂ ਕਹੀਏ ਵੀ ਅਸ਼ੋਰਡ ਇਰੀਗੇਸ਼ਨ ਨਹੀਂ ਹੈ।
ਤੁਸੀਂ ਕਿਸ ਤਰ੍ਹਾਂ ਇਸ ਚੀਜ਼ ਨੂੰ ਇਨਸ਼ੋਰ ਕਰਦੇ ਹੋ ਕਿ ਜਿਹੜੇ ਬਾਕੀ ਕਿਸਾਨ ਨੇ ਜਿਨ੍ਹਾਂ ਕੋਲ ਪਾਣੀ ਦੀ ਸਹੂਲਤ ਨਹੀਂ ਹੈ, ਉਹਨਾਂ ਦੀ ਭਾਗੀਦਾਰੀ ਕਿਸ ਤਰ੍ਹਾਂ ਇਹਨਾਂ ਸਕੀਮਾਂ ਦੇ ਵਿੱਚ ਵਧਾਈ ਜਾਵੇ ਤੇ ਕਿਸ ਤਰ੍ਹਾਂ ਜਿਹੜੇ ਇਸ ਤਰ੍ਹਾਂ ਦੇ ਪ੍ਰੋਜੈਕਟ ਆ ਉਹ ਹੋਰ ਲਗਾਏ ਜਾਣ?
ਦੇਖੋ, ਜਿਹੜੇ ਛੋਟੇ ਜ਼ਿਮੀਂਦਾਰ ਆ ਜਾਂ ਜਿਨ੍ਹਾਂ ਕੋਲ ਮੋਟਰਾਂ ਨਹੀਂ ਹੈਗੀਆਂ, ਉਹਨਾਂ ਵਾਸਤੇ ਤਾਂ ਇਹ ਜਿਹੜੇ ਪ੍ਰੋਜੈਕਟ ਨੇ ਇੱਕ ਵਰਦਾਨ ਆ, ਕਿਉਂਕਿ ਉਹਨਾਂ ਨੂੰ ਪਾਣੀ ਲਈ ਦੂਸਰੇ ਨਾਲ ਦੇ ਫਾਰਮਰ 'ਤੇ ਜਾਂ ਨਾਲ ਕਿਸੇ ਹੋਰ ਜ਼ਿਮੀਂਦਾਰ 'ਤੇ ਜਾਂ ਫਿਰ ਉਹਨਾਂ ਨੂੰ ਆਪਣੀ ਜ਼ਮੀਨ ਠੇਕੇ 'ਤੇ ਦੇਣੀ ਪੈਂਦੀ ਆ ਮਜਬੂਰੀ ਬਸ, ਅਤੇ ਉਹ ਖੁਦ ਖੇਤੀ ਨਹੀਂ ਕਰ ਪਾਉਂਦੇ।
ਜੀ। ਹੂੰ
ਅਤੇ ਅਗਰ ਉਹਨਾਂ ਨੂੰ ਇਹੋ ਜਿਹੇ ਪ੍ਰੋਜੈਕਟ ਮਿਲ ਜਾਂਦੇ, ਚਾਹੇ STP ਦਾ ਪਾਣੀ ਹੈ ਕਿਉਂਕਿ ਉਹ ਫਰੀ ਆਫ ਕੋਸਟ ਮਿਲਣਾ, ਚਾਹੇ ਛੱਪੜਾਂ ਦਾ ਪਾਣੀ ਉਹ ਫਰੀ ਆਫ ਕੋਸਟ ਮਿਲਣਾ, ਤਾਂ ਉਹ ਜ਼ਿਮੀਂਦਾਰਾਂ ਨੂੰ ਜ਼ਰੂਰ ਇਸ ਚੀਜ਼ 'ਚ ਪਾਰਟੀਸਪੇਟ ਕਰਨਾ ਚਾਹੀਦਾ।
ਹੂੰ ਹੂੰ
ਉਹ ਫਾਰਮਰ ਜੇ ਪਾਰਟੀਸਪੇਟ ਕਰਨਗੇ ਤਾਂ ਉਹਨਾਂ ਨੂੰ ਇਸ ਚੀਜ਼ ਦਾ ਬਹੁਤ ਜ਼ਿਆਦਾ ਬੈਨੀਫਿਟ ਹੋਊਗਾ, ਕਿਉਂਕਿ ਉਹਨਾਂ ਨੂੰ ਅਸ਼ੋਰਡ ਇਰੀਗੇਸ਼ਨ, ਕਿਉਂਕਿ ਜੇ ਚਲੋ ਇਹ ਤਾਂ ਸੋਲਰ ਮੋਟਰ ਲੱਗੀ ਆ, ਜਦੋਂ ਆਪਾਂ STP ਦੇ ਪਾਣੀ ਨੂੰ ਯੂਜ਼ ਕਰਦੇ ਹਾਂ ਤਾਂ ਉੱਥੇ 24 ਘੰਟੇ ਪਾਣੀ ਚੱਲਦਾ, ਉਹ ਦਿਨ ਰਾਤ ਜਿਸ ਵੇਲੇ ਮਰਜ਼ੀ ਚਾਹਣ ਉਹ ਪਾਣੀ ਨੂੰ ਚਲਾ ਸਕਦੇ ਆ।
ਜੀ ਜੀ ਜੀ
ਸਿਰਫ ਉਹੀ ਚੀਜ਼ ਆ ਕਿ ਨਾ ਉਹਨਾਂ ਦਾ ਕੋਈ ਕਨੈਕਸ਼ਨ ਲੈਣ ਦੀ ਲੋੜ, ਨਾ ਕੋਈ ਉਹਨੂੰ ਗਰਾਊਂਡ ਵਾਟਰ ਨੂੰ ਡਿਪਲੀਟ ਕਰ ਰਹੇ ਆ, ਕੁਛ ਨਹੀਂ ਕਰ ਰਹੇ, ਉਹ ਸਿਰਫ ਉਹੀ ਪਾਣੀ ਨੂੰ ਯੂਜ਼ ਕਰ ਰਹੇ ਆ। ਜਾ ਕੇ ਇੱਕ ਬਟਨ ਆਪਣਾ ਤੇ ਆਪਣਾ ਨੱਕਾ ਖੋਲ੍ਹ ਲੈਣਾ, ਪਾਣੀ ਉਹਨਾਂ ਦੇ ਲੱਗ ਜਾਣਾ, ਜਦੋਂ ਉਹਨਾਂ ਨੂੰ ਲੋੜ ਆ ਪਾਣੀ ਯੂਜ਼ ਕਰ ਸਕਦੇ ਆ। ਤਾਂ ਉਹਨਾਂ ਦੀ ਸ਼ਮੂਲੀਅਤ ਬਹੁਤ ਜ਼ਿਆਦਾ ਇਹਦੇ 'ਚ ਭਾਗੀਦਾਰੀ ਉਹਨਾਂ ਦੀ ਹੋਣੀ ਚਾਹੀਦੀ, ਉਹਨਾਂ ਨੂੰ ਆਉਣਾ ਚਾਹੀਦਾ ਇਹਦੇ ਵਿੱਚ। ਅਤੇ ਇਹੋ ਜਿਹੇ ਬੰਦਿਆਂ ਨੂੰ ਅੱਗੇ ਦਾ ਡਿਪਾਰਟਮੈਂਟ ਵੀ ਇਹ ਲੋਕਾਂ ਨੂੰ ਐਨਕਰੇਜ ਕਰ ਰਿਹਾ ਵੀ ਇਹੋ ਜਿਹੇ ਲੋਕ ਜਿਹੜੇ ਜਿਨ੍ਹਾਂ ਕੋਲ ਪਾਣੀ ਦਾ ਕੋਈ ਸੋਰਸ ਨਹੀਂ ਹੈਗਾ, ਉਹ ਅੱਗੇ ਆਉਣ ਜ਼ਿਆਦਾ, ਸੋ that ਆਪਾਂ ਵੱਧ ਤੋਂ ਵੱਧ ਏਰੀਏ ਨੂੰ ਅਸ਼ੋਰਡ ਏਰੀਏ ਦੇ ਅੰਡਰ ਲਿਆ ਸਕੀਏ।
ਜੀ। ਹੁਣ ਦੱਸੋ, ਇੱਕ ਗੱਲ ਹੋਰ ਦੱਸੋ ਵੀ ਜਿਹੜਾ ਇਹ ਛੱਪੜ ਦਾ ਨਵ ਨਿਰਮਾਣ ਆ, ਇਹ ਵੀ ਤੁਸੀਂ ਕਰਦੇ ਹੋ ਜਾਂ ਪਾਈਪਲਾਈਨ ਦਾ ਕੰਮ ਤੁਸੀਂ ਕਰਦੇ ਹੋ? ਇਸ ਤੋਂ ਇਲਾਵਾ ਜਿਹੜੇ ਜ਼ਿਮੀਂਦਾਰ ਇਹਦਾ ਫਾਇਦਾ ਉਠਾਉਂਦੇ ਨੇ, ਉਹਨਾਂ ਦੇ ਤਜਰਬੇ ਹੁਣ ਤੱਕ ਦੇ ਕੀ ਨੇ?
ਜਿਹੜਾ ਛੱਪੜ ਦੇ ਨਵ ਨਿਰਮਾਣ ਦਾ ਹੈਗਾ ਕੰਮ, ਉਹ ਆਪਣੇ ਸਾਡੇ ਵਿਭਾਗ ਵੱਲੋਂ ਨਹੀਂ ਕੀਤਾ ਜਾਂਦਾ, ਭੂਮੀ ਤੇ ਜਲ ਸੰਭਾਲ ਵੱਲੋਂ ਵਿਭਾਗ ਵੱਲੋਂ ਨਹੀਂ ਕੀਤਾ ਜਾਂਦਾ।
ਜੀ
ਉਹਦੇ ਲਈ ਤੁਸੀਂ ਰੂਰਲ ਡਿਵੈਲਪਮੈਂਟ ਡਿਪਾਰਟਮੈਂਟ ਨਾਲ ਕੰਟੈਕਟ ਕਰ ਸਕਦੇ ਹੋ, ਉਹ ਕਰਦੇ ਆ। ਜਾਂ ਫਿਰ ਜਿਵੇਂ ਇਹ ਵਾਲਾ ਪਿੰਡ ਆ, ਇਹਨਾਂ ਨੇ ਖੁਦ ਆਪਣੀ NRI ਭਰਾਵਾਂ ਦੀ ਹੈਲਪ ਦੇ ਨਾਲ ਫੰਡ ਇਕੱਠਾ ਕਰਕੇ ਲਗਭਗ ਇਹਨਾਂ ਨੇ 1 ਕਰੋੜ ਰੁਪਈਏ ਦੇ ਇਹਦੇ 'ਤੇ ਖਰਚਿਆ ਇਹ ਛੱਪੜ 'ਤੇ।
ਹੂੰ ਜੀ
ਇਹਨਾਂ ਨੇ ਖੁਦ ਇਹ ਛੱਪੜ ਸਾਰਾ ਰੈਨੋਵੇਟ ਕੀਤਾ, ਬਹੁਤ ਸੋਹਣਾ ਛੱਪੜ ਬਣਾਇਆ।
ਜੀ
ਉਸ ਤੋਂ ਇਲਾਵਾ ਜਿਹੜਾ ਸਾਡਾ ਪ੍ਰੋਜੈਕਟ ਸੀਗਾ ਪਾਈਪਲਾਈਨ ਵਾਲਾ, ਉਹ 'ਤੇ ਲਗਭਗ ਅਸੀਂ 12 ਲੱਖ ਰੁਪਈਆ ਇਹ 'ਤੇ ਪ੍ਰੋਜੈਕਟ 'ਤੇ ਖਰਚਿਆ।
ਜੀ
ਪਾਈਪਲਾਈਨ 1100 ਸਮਥਿੰਗ 21 ਕਿਲੋਮੀਟਰ, 1121 ਮੀਟਰ ਪਾਈਪਲਾਈਨ ਇਹਦੇ 'ਚ ਲੇ ਕੀਤੀ ਆ। ਉਸ ਤੋਂ ਇਲਾਵਾ 5 ਹਾਰਸ ਪਾਵਰ ਦੇ ਇਹਨਾਂ ਨੂੰ ਮੋਟਰ ਦਿੱਤੀ ਅਸੀਂ, ਅਤੇ ਲਗਭਗ 14 ਜ਼ਿਮੀਂਦਾਰ ਇਹਦਾ ਬੈਨੀਫਿਟ ਲੈ ਰਹੇ ਆ ਅਤੇ 40 ਹੈਕਟੇਅਰ ਦੇ ਕਰੀਬ ਰਕਬਾ ਜਿਹਨੂੰ ਇਹ ਪਾਣੀ ਲੱਗ ਰਿਹਾ।
ਜੀ ਹੂੰ ਜੀ ਜੀ
ਅਤੇ ਉਹਦੇ ਵਿੱਚ ਜਿਹੜਾ ਇਹ ਨਵ ਨਿਰਮਾਣ ਵਾਲਾ ਕੰਮ ਆ, ਇਹ ਇਹਨਾਂ ਨੂੰ ਆਪ ਕਰਾਉਣਾ ਪਏਗਾ ਜਾਂ ਨਰੇਗਾ ਵਿੱਚ ਕਰਨਾ ਰੂਰਲ ਡਿਵੈਲਪਮੈਂਟ ਡਿਪਾਰਟਮੈਂਟ ਕਰ ਰਿਹਾ, ਜਾਂ ਕਿਸੇ ਹੋਰ ਸਕੀਮ 'ਚ ਅਲੱਗ-ਅਲੱਗ ਵਿਭਾਗ ਇਹ ਨਵ ਨਿਰਮਾਣ ਕਰਦੇ ਆ।
ਹੂੰ
ਅਤੇ ਜੋ ਬਹੁਤ ਜ਼ਿਆਦਾ ਪਿੰਡਾਂ ਵਿੱਚ ਹੋਇਆ ਹੋਇਆ, ਜਿੱਥੇ ਹੋਇਆ ਉੱਥੇ ਅਸੀਂ ਪਾਈਪਲਾਈਨ ਦਾ ਕੰਮ ਇਹ ਕਰਵਾ ਰਹੇ ਹਾਂ ਉਹਨਾਂ ਪਿੰਡਾਂ ਦੇ ਵਿੱਚ, ਅਤੇ 100% ਸਬਸਿਡੀ 'ਤੇ ਅਸੀਂ ਕਰਵਾਉਣੇ ਆ, ਤੇ ਜ਼ਿਮੀਂਦਾਰ ਤੋਂ ਕੋਈ ਹਿੱਸਾ ਨਹੀਂ ਲੈਂਦਾ, ਸਿਰਫ ਉਹਨਾਂ ਦੀ ਇੱਕ ਪਾਰਟੀਸਪੇਸ਼ਨ ਐਕਟਿਵ ਚਾਹੀਦੀ ਆ, ਸਿਰਫ ਉਹ ਸਾਡੇ ਨਾਲ ਰਲ ਕੇ ਕੰਮ ਕਰਵਾ ਲੈਣ, ਬਸ ਇੰਨਾ ਹੀ ਆ, ਅਤੇ ਪੈਸਾ ਉਹਨਾਂ ਦਾ ਕੋਈ ਖਰਚ ਨਹੀਂ ਹੋਏਗਾ ਇਹਦੇ 'ਤੇ।
ਜੀ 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 ਜੀ। ਤੇ ਦੱਸੋ ਇਹਦਾ ਫਿਰ ਰੱਖ ਰਖਾਓ ਕਿਵੇਂ ਹੁੰਦਾ ਜੀ?
ਰੱਖ ਰਖਾਅ ਇਹਦੀ ਪਿੰਡ ਦੇ ਵਿੱਚ ਜਿਹੜੇ ਜ਼ਿਮੀਂਦਾਰ ਨੇ ਉਹਨਾਂ ਦੀ ਇੱਕ ਕਮੇਟੀ ਬਣਾ ਦਿੰਦੇ ਆ, ਜਿਹੜੇ ਉਹਦੇ ਲਾਭਪਾਤਰੀ ਨੇ ਉਹਨਾਂ ਦੀ ਇੱਕ ਕਮੇਟੀ ਬਣਾਈ ਜਾਂਦੀ ਆ, ਉਹਦਾ ਪ੍ਰਧਾਨ ਸੈਕਟਰੀ ਵਗੈਰਾ ਚੁਣ ਕੇ ਅਤੇ ਉਹਨਾਂ ਨੂੰ ਅਸੀਂ ਰੱਖ ਰਖਾਵ ਦਾ ਇਹਦਾ ਪੂਰਾ ਜ਼ਿੰਮੇਵਾਰੀ ਦੇ ਦਿੰਦੇ ਹਾਂ।
ਜੀ ਜੀ।
ਠੀਕ ਹੈ, ਵੈਸੇ ਤਾਂ ਕਿਉਂਕਿ ਸੋਲਰ ਮੋਟਰ ਦੇ ਰੱਖ ਰਖਾਵ ਦੀ ਜ਼ਿਆਦਾ ਜ਼ਰੂਰਤ ਹੈ ਨਹੀਂ, 3 ਸਾਲ ਦੀ ਵੈਸੇ ਇਹਦੀ ਗਰੰਟੀ ਆ, ਪਾਈਪਲਾਈਨ ਦੀ ਵੀ 1 ਸਾਲ ਦੀ ਗਾਰੰਟੀ ਆ, ਤੇ ਜੇ ਉਹ 'ਚ ਕੋਈ ਪ੍ਰੋਬਲਮ ਆਉਂਦੀ 1 ਸਾਲ ਦੇ ਵਿੱਚ ਜਾਂ 3 ਸਾਲ 'ਚ ਕੋਈ ਸੋਲਰ 'ਚ ਪ੍ਰੋਬਲਮ ਆਉਂਦੀ ਤਾਂ ਉਹ ਕੰਪਨੀ ਵੱਲੋਂ ਕਰਕੇ ਦਿੱਤਾ ਜਾਂਦਾ, ਠੀਕ ਹੈ, ਜਾਂ ਵਿਭਾਗ ਉਹਨੂੰ ਕਰਵਾ ਕੇ ਦਿੰਦਾ। ਉਸ ਤੋਂ ਬਾਅਦ 'ਚ ਜੇ ਜ਼ਿਮੀਂਦਾਰ, ਜੇ ਉਸ ਤੋਂ ਬਾਅਦ ਵੀ ਕੋਈ ਪ੍ਰੋਬਲਮ ਆਉਂਦੀ ਆ ਤਾਂ ਇਹ ਜ਼ਿਮੀਂਦਾਰ ਆਪਣੇ ਪੱਧਰ ਜਿਹੜੀ ਕਮੇਟੀ ਬਣੀ ਆ ਉਹ ਆਪਣੇ ਪੱਧਰ 'ਤੇ ਕੁਛ ਫੰਡ ਇਕੱਠਾ ਕਰ ਸਕਦੇ ਨੇ ਤੇ ਉਹ ਫੰਡ ਇਕੱਠਾ ਕਰਕੇ ਉਹ 'ਚੋਂ ਕਰਵਾ ਸਕਦੇ ਇਹਦੀ ਰਿਪੇਅਰ।
ਡਾਕਟਰ ਸਾਹਿਬ, ਆਪਾਂ ਗੱਲ ਕਰੀਏ ਤਾਂ ਭਾਰਤ ਸਰਕਾਰ ਵੱਲੋਂ ਔਰ ਪੰਜਾਬ ਸਰਕਾਰ ਵੱਲੋਂ ਇੱਕ ਬਹੁਤ ਵੱਡਾ ਸੰਦੇਸ਼, ਇੱਕ ਆਪਾਂ ਇਹ ਕਹੀਏ ਕਿ ਇੱਕ ਵੇਵ ਚਲਾਈ ਜਾ ਰਹੀ ਹੈ ਕਿ ਸੂਰਜੀ ਊਰਜਾ ਦੀ ਵਰਤੋਂ ਕਰੋ, ਸੋਲਰ ਐਨਰਜੀ ਤੁਸੀਂ ਗੱਲ ਕੀਤੀ ਹੈ। ਇਹ ਕੀ ਕਾਰਨ ਹੈ ਜਿਹੜੀ ਇਹ ਸ਼ਿਫਟਿੰਗ ਸਰਕਾਰ ਵੱਲੋਂ ਔਰ ਤੁਹਾਡਾ ਵਿਭਾਗ ਵੀ ਸੋਲਰ ਮੋਟਰ ਲਾ ਰਿਹਾ, ਵੀ ਇਹ ਸੋਲਰ ਜਿਹੜਾ ਕਿਉਂ ਤੁਸੀਂ ਇਹਨੂੰ ਪ੍ਰਮੋਟ ਕਰ ਰਹੇ ਹੋ, ਕੀ ਕਾਰਨ ਕੀ ਇਹਦਾ ਜੀ?
ਸੋਲਰ ਪ੍ਰਮੋਟ ਕਰਨ ਦਾ ਮੇਨ ਕਾਰਨ ਤਾਂ ਇਹੀ ਆ ਕਿ ਜਿਹੜੀ ਆਪਣੀ ਜਿਹੜੀ ਬਿਜਲੀ ਆ ਉਹ ਬਚਾਉਣੀ, ਠੀਕ ਆ, ਬਿਜਲੀ ਦੇ ਉੱਪਰ ਡਿਪੈਂਡੈਂਸ ਆਪਣੀ ਘਟਾਉਣੀ।
ਜੀ ਜੀ ਜੀ।
ਉਹਦੇ ਵਿੱਚ ਚਾਹੇ ਆਪਾਂ ਘਰਾਂ 'ਤੇ ਸੋਲਰ ਲਵਾਈਏ, ਚਾਹੇ ਸੋਲਰ ਮੋਟਰਾਂ ਇੱਥੇ ਲਾਈਆਂ ਜਾ ਰਹੀਆਂ, ਜਾਂ ਕਿਸੇ ਤਰ੍ਹਾਂ ਵੀ ਸੋਲਰ ਐਨਰਜੀ ਨੂੰ ਵੱਧ ਤੋਂ ਵੱਧ ਯੂਜ਼ ਕੀਤਾ ਜਾ ਸਕਦਾ, ਕਿਉਂਕਿ ਇਹ ਐਨਰਜੀ ਕਦੇ ਖਤਮ ਹੋਣ ਵਾਲੀ ਨਹੀਂ ਹੈਗੀ।
ਹੂੰ ਹੂੰ ਹੂੰ। ਇਹ ਡਾਕਟਰ ਸਾਹਿਬ ਸਵਾਲ ਮੈਂ ਇਸ ਕਰਕੇ ਕੀਤਾ ਕਿ ਆਮ ਤੌਰ ਤੇ ਇਹ ਲੋਕਾਂ ਦੇ ਵਿੱਚ ਭਰਮ ਸੀ ਵੀ ਜਿਹੜੀ ਸੂਰਜੀ ਐਨਰਜੀ ਇਹ ਬਹੁਤ ਮਹਿੰਗੀ ਆ, ਵੀ ਇਹਨੂੰ ਆਮ ਜਿਹੜਾ ਕਿਸਾਨ ਆ ਜਾਂ ਆਮ ਲਾਭਪਾਤਰੀ ਇਹਨੂੰ ਅਫੋਰਡ ਨਹੀਂ ਕਰ ਸਕਦਾ। ਕੀ ਸਰਕਾਰ ਵੱਲੋਂ ਕੋਈ ਵਿੱਤੀ ਸਹਾਇਤਾ ਮਿਲਦੀ ਤਾਂ ਇਹਦੇ ਕਰਕੇ ਇਹਦਾ ਪ੍ਰਚਲਿਤ ਹੋ ਰਿਹਾ?
ਨਹੀਂ, ਵਿੱਤੀ ਸਹਾਇਤਾ ਵੀ ਹੈਗੀ ਆ, ਚਲੋ ਉਹ ਅਲੱਗ ਗੱਲ ਆ, ਕਿਉਂਕਿ ਜਿਹੜੀ ਘਰਾਂ ਵਾਸਤੇ ਉਹ ਪੇਡਾ ਵਿਭਾਗ ਜਿਹੜਾ ਉਹਨੂੰ ਡੀਲ ਕਰਦਾ, ਉਹ 'ਤੇ ਵੀ ਸਬਸਿਡੀ ਉਹ ਦਿੰਦੇ ਆ।
ਹੂੰ ਜੀ ਜੀ
ਕੁਛ ਲਗਭਗ 40-50 ਰੁਪਏ ਪਰ ਕਿਲੋਵਾਟ ਹੈਗੀ ਆ ਸਟਾਰਟਿੰਗ 'ਤੇ, ਅਪ ਟੂ 3 ਕਿਲੋਵਾਟ ਤੱਕ, ਉਸ ਤੋਂ ਉੱਪਰ ਥੋੜ੍ਹੀ ਘੱਟ ਜਾਂਦੀ ਆ, ਬਟ ਉਹ ਸਬਸਿਡੀ ਉਹ 'ਤੇ ਦੇ ਰਿਹਾ।
ਜੀ ਜੀ
ਪਰ ਜਿਹੜੇ ਅਸੀਂ ਸੋਲਰ ਸਿਸਟਮ ਲਾ ਰਹੇ ਹਾਂ, ਇਹ 100% ਸਬਸਿਡੀ 'ਤੇ ਨੇ, ਫਾਰਮਰ ਦੇ ਉੱਤੇ ਕੋਈ ਖਰਚਾ ਨਹੀਂ ਹੈਗਾ।
ਜੀ
ਇਹਨੂੰ ਜੇ ਆਪਾਂ ਕਹੀਏ ਵੀ ਇਹ ਬੜੀ ਮਹਿੰਗੀ ਪੈ ਰਹੀ ਹੈ, ਮਹਿੰਗੀ ਨਹੀਂ ਪੈਂਦੀ, ਇਹ 4-5 ਸਾਲ ਦੇ ਵਿੱਚ ਆਪਣਾ ਪੂਰਾ ਕੋਸਟ ਆਪਣੀ ਰਿਕਵਰ ਕਰ ਦਿੰਦੀ ਆ, ਠੀਕ ਹੈ।
ਜੀ ਜੀ
ਇਹਦੇ ਵਿੱਚ ਕੋਈ ਇੰਨੀ ਮਹਿੰਗੀ ਵਾਲੀ ਗੱਲ ਨਹੀਂ ਕਿ ਹਾਂ ਇਨੀਸ਼ੀਅਲ ਕੋਸਟ ਜ਼ਰੂਰ ਜ਼ਿਆਦਾ, ਇੱਕ ਵਾਰ ਆਪਾਂ ਜੋ ਇਨੀਸ਼ੀਅਲ ਕੋਸਟ ਤੋਂ ਜ਼ਿਆਦਾ ਲੱਗਦੀ ਆ ਆਪਣੀ, ਠੀਕ ਹੈ, ਬਟ ਲੇਕਿਨ ਉਹ 5 ਸਾਲ ਦੇ ਵਿੱਚ ਰਿਕਵਰ ਬੜੇ ਆਰਾਮ ਨਾਲ ਹੋ ਜਾਂਦੀ ਹੈ।
ਜੀ। ਹੂੰ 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 ਹੂੰ। ਸੋ ਭੂਮੀ ਤੇ ਜਲ ਸੰਭਾਲ ਵਿਭਾਗ ਨੇ ਬਹੁਤ ਅੱਛਾ ਕੰਮ ਕੀਤਾ ਹੈ ਕਿ ਇਸ ਪਿੰਡ ਦੇ ਵਿੱਚ ਜਿਹੜੇ ਲੋਕ ਨੇ ਉਹ ਇਸ ਪਾਣੀ ਨੂੰ ਇਸਤੇਮਾਲ ਕਰ ਰਹੇ ਆ ਔਰ ਇਹਦੇ ਨਾਲ ਹੀ ਬਾਕੀ ਜਿਹੜੇ ਆਸ-ਪਾਸ ਦੇ ਪਿੰਡਾਂ ਦੇ ਲੋਕ ਆ ਇਸ ਪ੍ਰੋਜੈਕਟ ਤੋਂ ਦਿਸ਼ਾ ਨਿਰਦੇਸ਼ ਲੈ ਕੇ ਹੋਰ ਵੀ ਪ੍ਰੋਜੈਕਟ ਜਿਹੜੇ ਵਧੀਆ ਕਰਨਗੇ। ਸੋ ਤੁਸੀਂ ਇਸ ਪ੍ਰੋਗਰਾਮ ਦੇ ਵਿੱਚ ਬਹੁਤ ਵਧੀਆ ਜਾਣਕਾਰੀ ਸਾਡੇ ਕਿਸਾਨ ਦੋਸਤਾਂ ਨੂੰ ਦਿੱਤੀ ਆ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਤੁਹਾਡਾ।
ਸੋ ਸਾਡੇ ਨਾਲ ਨੇ ਪਿੰਡ ਦੂੜੇ, ਬਲਾਕ ਆਦਮਪੁਰ, ਜ਼ਿਲ੍ਹਾ ਜਲੰਧਰ ਦੇ ਲਾਭਪਾਤਰੀ ਕਿਸਾਨ, ਨਗਰ ਨਿਵਾਸੀ, ਜਿਨ੍ਹਾਂ ਨੇ ਇਸ ਪ੍ਰੋਜੈਕਟ ਨੂੰ, ਇਸ ਜਿਹੜਾ ਛੱਪੜ ਤੋਂ ਸਿੰਚਾਈ ਪਾਣੀ ਦਾ ਪ੍ਰੋਜੈਕਟ ਆ, ਛੱਪੜ ਦਾ ਨਵ ਨਿਰਮਾਣ ਆ, ਸ਼ੁਰੂ ਤੋਂ ਲੈ ਕੇ ਅੰਤ ਤੱਕ ਜਿਹੜੀ ਇਹਨਾਂ ਦੀ ਭਾਗੀਦਾਰੀ ਆ, ਸ਼ਮੂਲੀਅਤ ਰਹੀ ਇਸ ਕੰਮ ਦੇ ਵਿੱਚ ਔਰ ਅੱਜ ਵੀ ਤੁਹਾਡੇ ਸਾਹਮਣੇ ਇਹ ਜਿਹੜਾ ਪ੍ਰੋਜੈਕਟ ਆ ਚੱਲ ਰਿਹਾ। ਲੰਬੇ ਸਮੇਂ ਤੋਂ ਜਿਹੜਾ ਇਹਦਾ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ ਸੀ ਉਹਨੂੰ ਨੇਪਰੇ ਚਾੜ੍ਹਿਆ ਗਿਆ NRI ਵੀਰਾਂ ਦੀ ਸਹਾਇਤਾ ਦੇ ਨਾਲ, ਸਰਕਾਰੀ ਵਿਭਾਗਾਂ ਦੀ ਮਦਦ ਦੇ ਨਾਲ ਔਰ ਇਲਾਕੇ ਦੇ ਵਿੱਚ ਜਿਹੜਾ ਇਹ ਪ੍ਰੋਜੈਕਟ ਹੈ ਇੱਕ ਮਿਸਾਲ ਹੈ। ਆਸ-ਪਾਸ ਦੇ ਪਿੰਡਾਂ ਦੇ ਲੋਕ ਜਿਹੜੇ ਨੇ ਇਸ ਪਿੰਡ ਤੋਂ ਸੁਝਾਅ ਲੈਣ ਲਈ ਔਰ ਇਸ ਪਿੰਡ ਦੇ ਛੱਪੜ ਨੂੰ ਦੇਖਣ ਲਈ ਅਕਸਰ ਆਉਂਦੇ ਨੇ ਤੇ ਆਪਣੇ ਪਿੰਡਾਂ ਦੇ ਵਿੱਚ ਵੀ ਇਸ ਤਰ੍ਹਾਂ ਦਾ ਛੱਪੜ ਦਾ ਨਵ ਨਿਰਮਾਣ ਕਰਕੇ ਸਿੰਚਾਈ ਪਾਣੀ ਲਈ ਜਿਹੜੀ ਇਹਦੀ ਵਰਤੋਂ ਕਰ ਰਹੇ ਨੇ।
ਕਿਸ ਤਰ੍ਹਾਂ ਇਹ ਪ੍ਰੋਜੈਕਟ ਬਣਿਆ, ਕੀ ਕੀ ਮੁਸ਼ਕਲਾਂ ਇਹਨਾਂ ਨੂੰ ਆਈਆਂ, ਕਿਹੜੇ ਕਿਹੜੇ ਵਿਭਾਗਾਂ ਨੇ ਇਹਨਾਂ ਦੀ ਮਦਦ ਕੀਤੀ, ਆਓ ਜਾਣਦੇ ਹਾਂ ਇਹਨਾਂ ਦੀ ਰਾਏ ਤੇ ਇਹਨਾਂ ਦੇ ਜਿਹੜੇ ਸੁਝਾਅ ਨੇ। ਸੋ ਮੇਰੇ ਨਾਲ ਖੜ੍ਹੇ ਨੇ ਜੀ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ।
ਹਾਂਜੀ, ਮੇਰਾ ਨਾਮ ਗੁਰਦੀਪ ਸਿੰਘ, ਪਿੰਡ ਦੂੜੇ।
ਜੀ ਜੀ। ਸੋ ਗੁਰਦੀਪ ਸਿੰਘ ਜੀ, ਜਦੋਂ ਇਹ ਪ੍ਰੋਜੈਕਟ ਛੱਪੜ ਦਾ ਤੁਸੀਂ ਨਵ ਨਿਰਮਾਣ ਕੀਤਾ, ਸਭ ਤੋਂ ਗੱਲ ਹੁੰਦੀ ਕਿ ਪਹਿਲਾਂ ਆਈਡੀਆ, ਇਹ ਆਈਡੀਆ ਕਿਸ ਤਰ੍ਹਾਂ ਮਨ ਵਿੱਚ ਆਇਆ, ਕਿਵੇਂ ਕਿਉਂ ਲੱਗਿਆ ਕਿ ਜਦੋਂ ਤੁਹਾਡੇ ਪਿੰਡ ਦੇ ਵਿੱਚ ਇੰਨੀਆਂ ਬਿਜਲੀ ਦੀਆਂ ਮੋਟਰਾਂ ਹੈਗੀਆਂ, ਸਾਰੇ ਸਾਧਨ ਹੈਗੇ ਆ, ਕਿਉਂ ਇੱਦਾਂ ਆਇਆ ਵੀ ਛੱਪੜ ਦਾ ਨਵ ਨਿਰਮਾਣ ਕਰੀਏ?
ਹਾਂਜੀ ਸਰ। ਜੀ ਜੀ ਜੀ। ਜਿਸ ਤਰ੍ਹਾਂ ਤੁਸੀਂ ਜ਼ਿਕਰ ਕਰ ਹੀ ਰਹੇ ਸੀ ਕਿ ਸਾਡਾ ਜੋ ਨਗਰ ਨਿਵਾਸੀ ਹੈਗੇ ਆ ਜੀ, ਸ਼ੁਰੂ ਤੋਂ ਹੀ ਲੈ ਕੇ ਅਗਾਂਹ ਵਧੂ ਖਿਆਲਾਂ ਦੇ ਹੈਗੇ। ਤੋ ਸਾਡੇ ਪਿੰਡ ਨੂੰ ਜਿੱਦਾਂ ਇਹ ਲੋੜ ਮਹਿਸੂਸ ਹੋ ਰਹੀ ਸੀ ਕਿ ਪਿੰਡਾਂ ਦੇ ਛੱਪੜਾਂ ਦਾ ਸੁਧਾਰ ਹੋਵੇ ਜਾਂ ਸਾਡੇ ਸੀਵਰੇਜ ਵਗੈਰਾ ਆਵੇ। ਸੋ ਸਾਡੇ NRI ਵੀਰਾਂ ਨੇ ਰਲ ਕੇ, ਔਰ ਜਿਨ੍ਹਾਂ ਦੀ ਅਗਵਾਈ ਸਾਡੇ ਸਰਜੀਤ ਸਿੰਘ ਦੂੜਾ ਸਾਹਿਬ ਕਰ ਰਹੇ ਸੀ, ਉਹਨਾਂ ਨੇ NGO ਬਣਾਈ, ਉਹਦੇ ਨਾਲ ਇਹ ਕੰਮ ਸ਼ੁਰੂ ਹੋਇਆ। ਉਹ ਸਰਕਾਰ ਦੀ ਇੱਕ ਸਕੀਮ ਸੀ ਜੋ 25% ਨਗਰ ਵੱਲੋਂ ਦਿੱਤਾ ਜਾਣਾ ਸੀ ਅਤੇ ਬਾਕੀ ਸਰਕਾਰ ਨੇ ਦੇਣਾ। ਉਹਦੇ ਅਧੀਨ ਸਾਡੇ NRI ਵੀਰਾਂ ਨੇ ਲਗਭਗ 67 ਲੱਖ ਰੁਪਇਆ ਇਕੱਠਾ ਕੀਤਾ ਅਤੇ ਇਹ ਕੰਮ ਸ਼ੁਰੂ ਹੋ ਗਿਆ, ਬਾਕੀ ਸਰਕਾਰ ਨੇ ਦਿੱਤਾ। ਉਹਦੇ ਨਾਲ ਪਿੰਡ ਦੇ ਵਿੱਚ ਸੀਵਰੇਜ ਪਾਇਆ ਗਿਆ, ਅੰਡਰਗਰਾਊਂਡ ਕੰਕਰੀਟ ਕੀਤਾ ਗਿਆ, ਸਾਰਾ ਕੁਛ ਕਰਕੇ, ਔਰ ਇੱਥੇ ਡੰਪ ਕੀਤਾ ਗਿਆ ਜੋ ਪਾਣੀ। ਇੱਥੇ ਤੁਸੀਂ ਇਹ ਦੇਖ ਸਕਦੇ ਹੋ ਕਿ ਬਹੁਤ ਖੂਬਸੂਰਤ ਇੱਥੇ ਫਿਲਟਰ ਲਗਾ ਕੇ ਔਰ ਬੜੇ ਤਰੀਕੇ ਦੇ ਨਾਲ ਇਹ ਸਾਰਾ ਛੱਪੜ ਤਿਆਰ ਕੀਤਾ ਗਿਆ। ਔਰ ਫਿਰ ਉਸ ਤੋਂ ਬਾਅਦ ਸਾਨੂੰ ਜ਼ਰੂਰਤ ਮਹਿਸੂਸ ਹੋਈ ਕਿ ਪਾਣੀ ਜਿਹੜਾ ਪਾਣੀ ਕੱਢਣ ਵਾਸਤੇ ਦੋ ਟਿਊਬਵੈੱਲ ਵੀ ਲਗਾਏ ਗਏ। ਉਹ ਸਿਰਫ ਨਜ਼ਦੀਕ ਵਾਲੇ ਇੱਕ ਦੋ ਖੇਤਾਂ ਨੂੰ ਪਾਣੀ ਲੱਗਦਾ ਸੀ, ਸਾਨੂੰ ਲੋੜ ਸੀ ਇਹਦਾ ਜਿਹੜਾ ਓਵਰਫਲੋ ਵਾਧੂ ਜਿਹੜਾ ਕੱਢਿਆ ਜਾਵੇ। ਸੋ ਉਹਦੇ ਅਕੋਰਡਿੰਗ ਜਿਹੜੀ ਇਹ ਸਾਡੇ ਜਲ ਔਰ ਭੂਮੀ ਸੰਭਾਲ ਵਿਭਾਗ ਜਿਹੜਾ, ਉਹਨਾਂ ਨੇ ਸਾਡੀ ਹੈਲਪ ਕੀਤੀ ਹੈ। ਉਹਦੇ ਨਾਲ ਸਾਨੂੰ ਸੋਲਰ ਸਿਸਟਮ, ਮੋਟਰਾਂ ਲੱਗੀਆਂ, ਉਹਦੇ ਨਾਲ ਘੱਟੋ ਘੱਟ 1100 ਫੁੱਟ ਤੱਕ ਲੰਬਾਈ ਤੱਕ ਪਾਈਪਲਾਈਨ ਪੈ ਗਈ ਆ ਔਰ ਕਾਫੀ ਖੇਤਾਂ ਨੂੰ ਪਾਣੀ ਜਾਣ ਲੱਗਿਆ ਸਰ।
ਜੀ ਜੀ ਜੀ। ਇੱਕ ਗੱਲ ਦੱਸੋ ਵੀ ਜਿਹੜੀ ਤੁਸੀਂ ਪਹਿਲਾਂ ਸ਼ੁਰੂਆਤ ਵਿੱਚ ਗੱਲ ਕੀਤੀ ਕਿ ਤੁਹਾਡੇ ਆਈਡੀਆ ਆਇਆ ਮਨ ਦੇ ਵਿੱਚ, ਇਹ ਕਿਹੜੇ ਸਾਲ ਦੀ ਗੱਲ ਆ ਤੇ ਤੁਹਾਡੇ ਕੋਲ ਉਸ ਟਾਈਮ ਵਿੱਤੀ ਜਿਹੜੇ ਸਾਧਨ ਸੀ ਉਹ ਕਿੰਨੇ ਕੁ ਸੀਗੇ ਜਦੋਂ ਮਨ 'ਚ ਤੁਹਾਡੇ ਆਈਡੀਆ ਆਇਆ ਵੀ ਐਡਾ ਵੱਡਾ ਅਸੀਂ ਪ੍ਰੋਜੈਕਟ ਉਲੀਕਣ ਲੱਗੇ ਹਾਂ, ਇਹਦਾ ਖਰਚਾ ਕਿਵੇਂ ਹੋਏਗਾ, ਤੇ ਤੁਹਾਡੇ ਜਿਹੜੇ ਇਸ ਪ੍ਰੋਜੈਕਟ ਦੇ ਵਿੱਚ ਸਰਕਾਰ ਦੀ ਕੀ ਭਾਗੀਦਾਰੀ ਰਹੀ, ਕਿਹੜੇ ਸਾਲ ਦੀ ਗੱਲ ਹੈ ਇਹ?
ਜੀ ਹਾਂਜੀ ਹਾਂਜੀ ਸਰ। ਹਾਂਜੀ, ਉਹ ਸਾਡੇ ਨਗਰ ਦੇ ਸਮਝ ਲਓ ਵੀ ਧੰਨ ਭਾਗ ਹੈ ਕਿ ਇੱਥੇ ਸਾਡੇ ਰਿਟਾਇਰ ਟੈਕਸਨ ਕਮਿਸ਼ਨਰ SS Dooda ਸਾਹਿਬ, ਉਹ ਇੱਥੇ ਪਿੰਡ ਦੇ ਸਾਡੇ ਨਿਵਾਸੀ ਸਨ। ਉਹ ਜਦੋਂ ਰਿਟਾਇਰ ਹੋਏ ਤਾਂ ਉਹਨਾਂ ਨੇ ਕੁਝ ਕਰਨਾ ਚਾਹਿਆ। ਉਹਨਾਂ ਨੇ ਹੀ ਇਹ ਸਭ ਤੋਂ ਪਹਿਲਾਂ ਸਾਰੇ ਪਿੰਡ ਦੇ ਵਾਸੀਆਂ ਨਾਲ ਬੈਠ ਕੇ ਵਿਚਾਰ ਕੀਤੇ ਕਿ ਕਿਉਂ ਨਾ ਆਪਾਂ ਪਿੰਡ ਨੂੰ ਸਵਾਰੀਏ ਔਰ ਵਧੀਆ ਬਣਾਈਏ।
ਕਿਹੜੇ ਸਾਲ ਦੀ ਗੱਲ ਹੈ?
ਇਹ ਮੇ ਬੀ 7 ਜੀ, 7 ਕਦੇ ਗੇਟ 'ਚ ਉਹਨਾਂ ਦਿਨਾਂ ਵਿੱਚ, ਅਤੇ ਅਸੀਂ ਲਗਭਗ ਇਹ 2012 ਤੱਕ ਇਹ ਸਾਰਾ ਕੰਪਲੀਟ ਕਰ ਲਿਆ।
2007? ਹਾਂ
ਔਰ ਕਾਫੀ ਮੁਸ਼ੱਕਤ ਦੇ ਨਾਲ, ਮਿਹਨਤ ਦੇ ਨਾਲ, ਔਰ ਇਹ ਸਾਰਾ ਸਹਿਯੋਗ NRI ਵੀਰਾਂ ਦਾ ਬਹੁਤ ਰਿਹਾ। ਉਹਦੇ ਵਿੱਚ ਸਰਕਾਰ ਨੇ ਸਾਨੂੰ ਬਹੁਤ ਹੈਲਪ ਕੀਤੀ। ਉਹਦੇ ਲਈ ਅਸੀਂ ਜਿੰਨਾ ਵੀ ਧੰਨਵਾਦ ਕਰ ਸਕੀਏ ਸਰਕਾਰ ਦਾ ਥੋੜ੍ਹਾ।
ਹੂੰ ਜੀ ਜੀ।
ਸੋ ਅਸੀਂ ਬਹੁਤ ਧੰਨਵਾਦੀ ਹਾਂ ਕਿ ਜੋ ਸਾਡੇ ਨਗਰ ਨੂੰ ਇੰਨੀਆਂ ਸਹੂਲਤਾਂ ਮਿਲੀਆਂ। ਸਰ
ਜਦੋਂ ਤੁਸੀਂ ਜਿਹੜਾ ਤੁਹਾਡੇ ਪਿੰਡ ਦਾ ਪਾਣੀ ਸੀ ਸੀਵਰੇਜ ਦਾ, ਉਹਨੂੰ ਤੁਸੀਂ ਪਾਣੀ ਨੂੰ ਪਾਈਪਲਾਈਨਾਂ ਪਾ ਕੇ ਇੱਥੇ ਛੱਪੜ ਤੱਕ ਲੈ ਆਏ।
ਜੀ। ਹਾਂਜੀ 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 ਹਾਂਜੀ
ਛੱਪੜ ਦੇ ਵਿੱਚ ਵੀ ਤੁਸੀਂ, ਮੈਂ ਦੇਖ ਰਿਹਾ ਆਸ-ਪਾਸ ਸਾਰਾ ਇਹਨੂੰ ਪੱਕਾ ਕੀਤਾ, ਬਹੁਤ ਵਧੀਆ ਚੈਨਲ ਬਣੇ ਹੋਏ ਨੇ ਔਰ ਆਸ-ਪਾਸ ਜਿਹੜੇ ਆ ਪੌਦੇ ਵੀ ਬਹੁਤ ਵਧੀਆ ਲਗਾਏ ਨੇ ਔਰ ਬਹੁਤ ਹੀ ਬਹੁਤ ਸ਼ਾਨਦਾਰ ਮਤਲਬ ਮੇਨਟੇਨ ਕੀਤਾ ਹੋਇਆ।
ਹਾਂਜੀ ਹਾਂਜੀ ਜੀ ਜੀ
ਅੱਜ ਤਕਰੀਬਨ 15 ਤੋਂ 17 ਸਾਲ ਦਾ ਸਮਾਂ ਹੋ ਗਿਆ, ਫਿਰ ਵੀ ਇਹ ਪੂਰਾ ਇਹ ਲੱਗ ਰਿਹਾ ਕਿ ਜਿਵੇਂ ਕੱਲ੍ਹ ਹੀ ਕੰਮ ਹੋਇਆ।
ਜੀ ਜੀ ਜੀ।
ਤੇ ਇਹਦਾ ਫਿਰ ਰੱਖ ਰਖਾਓ ਤੁਸੀਂ ਕਿਵੇਂ ਕਰਦੇ ਹੋ ਤੇ ਤੁਹਾਡੀ ਪਿੰਡ ਦੀ ਕੀ ਭਾਗੀਦਾਰੀ ਰਹਿੰਦੀ ਹੈ?
ਪਿੰਡ ਦੀ ਜੀ ਦੇਖੋ ਵੀ ਸਾਰਾ ਪਿੰਡ ਇਹਦੇ ਵਿੱਚ ਸ਼ਮੂਲੀਅਤ ਕੀਤੀ, ਸਾਰਿਆਂ ਨੇ ਜਿੰਨੀ ਵੀ ਕਿਸੇ ਦੀ ਪਹੁੰਚ ਸੀ ਉਨੀ ਹੈਲਪ ਕੀਤੀ। ਔਰ ਤੁਹਾਨੂੰ ਪਤਾ ਕਿ ਘਰ ਵੀ ਜਿਹੜਾ ਉਦੋਂ ਸੰਭਾਲਿਆ ਜਾਂਦਾ ਜਦੋਂ ਸਾਰਿਆਂ ਨੂੰ ਸ਼ੌਂਕ ਹੋਵੇ।
ਜੀ।
ਸੋ ਸਾਰੇ ਨਗਰ ਨੇ ਬੜੇ ਸ਼ੌਂਕ ਨਾਲ, ਬੜੇ ਚਾਅ ਦੇ ਨਾਲ ਇਸ ਦੇ ਵਿੱਚ ਜਿੰਨਾ ਵੀ ਆਪਣਾ ਯੋਗਦਾਨ ਪਾਇਆ। ਇੱਥੋਂ ਤੱਕ ਕਿ ਅਸੀਂ ਵੀ ਖੁਦ ਇੱਥੇ ਰਾਤਾਂ ਨੂੰ ਜਦੋਂ ਪਾਣੀ ਬਰਸਾਤ ਦਾ ਹੁੰਦਾ ਸੀ ਤਾਂ ਅਸੀਂ ਮੋਟਰਾਂ ਚਲਾਉਣ ਮੈਂ ਖੁਦ ਆਉਂਦਾ ਰਿਹਾ ਔਰ ਸਫਾਈਆਂ ਕਰਾਉਂਦੇ ਰਹੇ। ਅਸੀਂ ਸਾਰਾ ਨਗਰ ਰਲ ਕੇ ਇਹ ਕਰਦੇ ਰਹੇ। ਅਸੀਂ ਇੱਕ ਸਪੈਸ਼ਲ ਬੰਦਾ ਰੱਖਿਆ ਹੋਇਆ ਸੀ ਔਰ ਸਾਰੇ ਪਿੰਡ ਵਿੱਚੋਂ ਕਲੈਕਸ਼ਨ ਕਰਕੇ ਉਹਨੂੰ ਪੈਸੇ ਵੀ ਦਿੰਦੇ ਸੀ, ਉਹਨੂੰ ਸਫਾਈ ਦਾ ਸਾਰਾ ਖਰਚਾ ਦਿੰਦੇ ਸੀ
ਜਦੋਂ ਭੂਮੀ ਅਤੇ ਜਲ ਸੰਭਾਲ ਵਿਭਾਗ ਨੇ ਪਾਈਪਲਾਈਨ ਨਹੀਂ ਪਾਈ ਸੀ, ਮਤਲਬ ਉਸ ਤੋਂ ਉਸ ਪੁਰਾਣੇ ਸਮੇਂ ਦੇ ਦੌਰਾਨ ਜਿਹੜਾ ਤੁਸੀਂ ਪਾਣੀ ਆ ਖੇਤਾਂ ਨੂੰ ਕਿੱਦਾਂ ਲਾਉਂਦੇ ਸੀ?
ਜੀ।
ਖੁੱਲ੍ਹੀਆਂ ਖਾਲਾਂ ਰਾਹੀਂ ਲਾਉਂਦੇ ਸੀ?
ਇਹ ਹਾਂਜੀ, ਇੱਥੋਂ ਟਿਊਬਵੈੱਲ ਦੇ ਅੱਗੇ ਪਾਈਪ ਲਗਾ ਕੇ ਥੋੜ੍ਹਾ ਬਹੁਤ, ਕਿਉਂਕਿ ਦੂਰ ਤੱਕ ਨਹੀਂ ਸੀ ਜਾਂਦਾ। ਸਾਨੂੰ ਇਹ ਦਿੱਕਤ ਹੋ ਰਹੀ ਸੀ, ਬਹੁਤ ਵੱਡੀ ਸਮੱਸਿਆ ਸੀ ਪਿੰਡ ਵਾਸਤੇ ਕਿ ਜਦੋਂ ਇਹ ਭਰ ਜਾਂਦਾ ਸੀ ਤਾਂ ਸਾਡੀ ਜਿਹੜੀ ਪਰੇਸ਼ਾਨੀ ਵੱਧ ਜਾਂਦੀ ਸੀ ਕਿ ਚਿੰਤਾ ਲੱਗ ਜਾਂਦੀ ਸੀ ਵੀ ਕੀ ਕਰਾਂਗੇ ਜੇ ਜ਼ਿਆਦਾ ਹੋ ਗਿਆ।
ਜੀ। ਪਾਣੀ ਵੇਸਟ ਵੀ ਹੁੰਦਾ ਸੀ।
ਹਾਂਜੀ ਹਾਂਜੀ। ਔਰ ਇਹ ਦੂਰ ਤੱਕ ਲਗਭਗ 1100 ਫੁੱਟ ਤੱਕ ਜੀ ਪਾਈਪ ਪਾਇਆ ਗਿਆ।
ਜੀ ਜੀ। ਸੋ ਮੇਰੇ ਨਾਲ ਨੇ ਜੀ ਲਾਭਪਾਤਰੀ ਕਿਸਾਨ, ਜਿਹੜੇ ਕਿ ਇਸ ਪਾਈਪਲਾਈਨ ਦਾ ਜੋ ਪਾਣੀ ਇਹਨਾਂ ਦੇ ਖੇਤਾਂ ਤੱਕ ਪਹੁੰਚ ਰਿਹਾ, ਉਹਨੂੰ ਖੇਤੀ ਵਾਸਤੇ ਸਿੰਚਾਈ ਲਈ ਵਰਤੋਂ ਵਿੱਚ ਲੈ ਕੇ ਆ ਰਹੇ ਆ ਔਰ ਤੁਹਾਨੂੰ ਬੜਾ ਫਾਇਦਾ ਹੋ ਰਿਹਾ, ਤੁਸੀਂ ਜਿਵੇਂ ਪਹਿਲਾਂ ਵੀ ਦੱਸਿਆ। ਹੁਣ ਸਾਡੇ ਕਿਸਾਨ ਵੀਰਾਂ ਨੂੰ ਇਹ ਦੱਸੋ ਵੀ ਇਹ ਕਿਸ ਤਰ੍ਹਾਂ ਤੁਹਾਨੂੰ ਇਹਦਾ ਫਾਇਦਾ ਹੋ ਰਿਹਾ ਤੇ ਕੀ ਕੀ ਤੁਸੀਂ ਇਹਦੇ ਲਈ ਉਪਰਾਲੇ ਕਰ ਰਹੇ ਹੋ?
ਹਾਂਜੀ, ਮੇਰਾ ਨਾਮ ਹਰਜੀਤ ਸਿੰਘ, ਪਿੰਡ ਦੂੜੇ ਆ ਜੀ। ਅਸੀਂ ਕੁੱਲ 12-13 ਲਾਭਪਾਤਰੀ ਹੈਗੇ ਹਾਂ।
ਜੀ
ਜਦੋਂ ਦਾ ਇਹ ਸੋਲਰ ਮੋਟਰ ਨਾਲ ਪਾਣੀ ਲੱਗਿਆ, ਇੱਕ ਤਾਂ ਸਾਨੂੰ ਬਿਜਲੀ ਦਾ ਬਿੱਲ ਦਾ ਬੜਾ ਫਰਕ ਪਿਆ।
ਜੀ
ਦੂਜਾ, ਜਿਸ ਵੇਲੇ ਫਸਲਾਂ ਨੂੰ ਲਾਉਂਦੇ ਆ ਤੇ ਸਾਡੀਆਂ ਫਸਲਾਂ ਲਈ ਇਹ ਬੜਾ ਲਾਹੇਵੰਦ ਆ।
ਜੀ।
ਸਾਰੇ ਇਹਦੇ ਵਿੱਚ ਜਿੰਨੇ ਵੀ ਖਣਿਜ ਪਦਾਰਥ ਆ, ਸਾਰੇ ਇਹਦੇ ਵਿੱਚ ਹੁੰਦੇ ਆ ਤੇ ਫਸਲਾਂ ਦੇ ਝਾੜ ਵੀ ਵਧੀਆ ਨਿਕਲਦੇ ਆ ਤੇ ਦੂਜਾ ਸਾਨੂੰ ਬੜੀ ਵਧੀਆ ਹੈ ਜੀ।
ਪਹਿਲਾਂ ਤੁਸੀਂ ਖੁੱਲ੍ਹੀਆਂ ਖਾਲਾਂ ਰਾਹੀਂ ਇਹਦਾ ਪਾਣੀ ਲਾਉਂਦੇ ਸੀ ਤੇ ਉਦੋਂ ਕੀ ਮੁਸ਼ਕਲ ਆਉਂਦੀ ਸੀ?
ਪਹਿਲਾਂ ਜੀ ਉਹ ਪਲਾਸਟਿਕ ਦਾ ਪਾਈਪ ਅਸੀਂ ਵਿਛਾ ਕੇ ਲਾਉਂਦੇ ਸੀ ਆਪਣਾ ਲਿਆ ਕੇ, ਉਹਦੇ ਨਾਲ ਤਾਂ ਸਿਰਫ ਕੋਈ 100 ਕੁ ਮੀਟਰ ਤੱਕ ਪਾਣੀ ਜਾਂਦਾ ਸੀਗਾ ਤੇ ਸਾਡੇ 2-4 ਜ਼ਿਮੀਂਦਾਰਾਂ ਕੋਲ ਹੀ ਜਾਂਦਾ, ਫਿਰ ਮੁਸ਼ਕਲ ਆ ਜਾਂਦੀ ਸੀ ਬਾਕੀ ਪਾਣੀ ਸੰਭਾਲਣਾ ਸਾਨੂੰ।
ਜੀ ਜੀ
ਤੇ ਜਦੋਂ ਦਾ ਇਹ ਲੱਗਿਆ ਸਾਨੂੰ ਬੜੀ ਮੌਜ ਆਈ, ਪਾਣੀ ਦੀ ਕੋਈ ਦਿੱਕਤ ਨਹੀਂ ਗੀ ਤੇ ਬਾਕੀ ਇੱਥੇ ਡੰਪ ਕਰਨ ਨੂੰ ਵੀ ਬੜਾ ਸੌਖਾ ਸਾਨੂੰ।
ਜੀ ਜੀ।
ਹਾਂਜੀ
ਜਿਹੜਾ ਤੁਸੀਂ ਇਹ ਪਾਣੀ ਲਗਾ ਰਹੇ ਹੋ ਆਪਣੇ ਖੇਤਾਂ ਨੂੰ, ਨੱਕੇ ਤੁਸੀਂ ਦੱਸਦੇ ਹੋ ਰੱਖੇ ਹੋਏ ਆ 14-15 ਜਿਹੜੇ ਤੁਸੀਂ ਲਾਭਪਾਤਰੀ ਕਿਸਾਨ ਆ, ਫਿਰ ਆਪਸ ਵਿੱਚ ਹੀ ਤੁਸੀਂ ਬਾਰਾਬੰਦੀ ਕੀਤੀ ਹੋਈ ਆ, ਕੋਈ ਟਾਈਮ ਟੇਬਲ ਬਣਾਇਆ ਹੋਇਆ, ਕਿੱਦਾਂ ਫਿਰ ਪਾਣੀ ਲਾਉਂਦੇ ਹੋ?
ਹਾਂਜੀ। ਇਹ ਅਸੀਂ ਜੀ ਆਪਸ ਵਿੱਚ ਹੀ ਸਾਰਿਆਂ ਰਲ ਕੇ ਇਹਨੂੰ ਕਦੇ ਵੀ ਕੋਈ ਸਾਡਾ ਝਗੜਾ ਨਹੀਂ, ਵਾਰੀ ਵਾਰੀ ਅਸੀਂ ਲਾ ਲਈਦਾ ਆ। ਤੇ ਇਹਨੂੰ ਮੇਨਟੇਨੈਂਸ ਕਰਨ ਲਈ ਵੀ ਅਸੀਂ ਆਪ ਸਾਰਿਆਂ ਨੇ ਕਮੇਟੀ ਬਣਾਈ ਆ ਤੇ ਉਹਦੇ ਵਿੱਚ ਜੋ ਵੀ ਆ ਸਾਨੂੰ ਦਿੱਕਤ ਆਉਂਦੀ ਆ, ਅਸੀਂ ਆਪ ਸੰਭਾਲਦੇ ਆ ਜੀ।
ਜੀ। ਸੋ ਮੇਰੇ ਨਾਲ ਖੜੇ ਨੇ ਲਾਭਪਾਤਰੀ ਕਿਸਾਨ, ਇਹ ਵੀ ਇਸ ਪ੍ਰੋਜੈਕਟ ਤੋਂ ਜਿਹੜਾ ਛੱਪੜ ਦਾ ਸਾਫ਼ ਕੀਤਾ ਹੋਇਆ ਪਾਣੀ ਆ ਸਿੰਚਾਈ ਵਾਸਤੇ ਵਰਤੋਂ 'ਚ ਲੈ ਕੇ ਆ ਰਹੇ ਆ। ਤੁਸੀਂ ਦੱਸੋ ਜੀ, ਜਦੋਂ ਇਹ ਪਾਈਪਲਾਈਨ ਨਹੀਂ ਪਈ ਸੀ, ਇਸ ਤੋਂ ਪਹਿਲਾਂ ਜਿਹੜਾ ਤੁਹਾਡਾ ਪਾਣੀ ਆ ਫਸਲਾਂ ਤੱਕ ਉਹ ਕਿਵੇਂ ਪਹੁੰਚਦਾ ਸੀ? ਤੁਹਾਡੇ ਕੋਲ ਆਪਣਾ ਨਿੱਜੀ ਸਾਧਨ ਸੀ, ਕਿਸ ਤਰ੍ਹਾਂ ਤੁਸੀਂ ਸਿੰਚਾਈ ਕਰਦੇ ਸੀ?
ਮੇਰਾ ਨਾਮ ਮਨਦੀਪ ਸਿੰਘ, ਪਿੰਡ ਦੂੜੇ ਜੀ।
ਜੀ
ਅਸੀਂ ਪਹਿਲਾਂ ਜਿਹੜਾ ਪਾਣੀ ਸੀ ਪਲਾਸਟਿਕ ਦੇ ਪਾਈਪਾਂ ਨਾਲ ਹੀ ਲਾਉਂਦੇ ਸੀ, ਬਾਹਲੀ ਦੂਰ ਤਾਈਂ ਪਾਣੀ ਨਹੀਂ ਜਾਂਦਾ ਸੀ ਅਤੇ ਥੋੜ੍ਹੇ ਜ਼ਿਮੀਂਦਾਰਾਂ ਨੂੰ ਇਹਦਾ ਫਾਇਦਾ ਹੁੰਦਾ ਸੀ।
ਜੀ ਜੀ। ਹੂੰ
ਅਤੇ ਹੁਣ ਜਦੋਂ ਦਾ ਪਾਈਪਲਾਈਨ ਪੈ ਗਈ ਆ, ਤਕਰੀਬਨ 60
ਹੂੰ ਹੂੰ ਹੂੰ
ਖੇਤਾਂ ਤਾਈਂ ਇਹਦਾ ਪਾਣੀ ਮਾਰ ਕਰਦਾ ਆ ਅਤੇ ਸੋਲਰ ਸਿਸਟਮ ਨਾਲ ਮੋਟਰ ਚੱਲਦੀ ਆ, ਉਹਦੇ ਨਾਲ ਸਾਡਾ ਬਿਜਲੀ ਦਾ ਬਿੱਲ ਵੀ ਬਹੁਤ ਘੱਟ ਗਿਆ ਅਤੇ ਦੂਜੀਆਂ ਮੋਟਰਾਂ ਨਹੀਂ ਚਲਾਉਣੀਆਂ ਪੈਂਦੀਆਂ, ਸਾਡਾ ਪਾਣੀ ਬਚਦਾ ਆ ਉਹ।
ਹੂੰ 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 ਜੀ ਜੀ। ਇਸ ਤੋਂ ਪਹਿਲਾਂ ਤੁਸੀਂ ਹਰ ਸਾਲ ਜਿਹੜੀ ਆਪਣੀ ਸਮਰਸੀਬਲ ਮੋਟਰ ਆ, ਤੁਹਾਡੇ ਕੋਲ ਨਿੱਜੀ ਮੋਟਰ ਆ, ਉਹਨੂੰ ਹਰ ਸਾਲ ਡੂੰਘਾ ਕਰਦੇ ਸੀ ਕਿਉਂਕਿ ਪਾਣੀ ਦਾ ਪੱਧਰ ਥੱਲੇ ਜਾ ਰਿਹਾ ਜੀ ਜੀ
ਹਾਂਜੀ, ਪਾਣੀ ਦਾ ਲੈਵਲ ਹਾਂਜੀ ਥੱਲੇ ਜਾ ਰਿਹਾ ਦਿਨੋਂ ਦਿਨ, ਉਹਦੇ ਕਰਕੇ ਫਿਰ ਜ਼ਿਮੀਂਦਾਰਾਂ ਦਾ ਖਰਚਾ ਬਹੁਤ ਵੱਧਦਾ ਸੀ।
ਜੀ।
ਹਰੇਕ ਸਾਲ 20-20 ਫੁੱਟ ਮੋਟਰਾਂ ਥੱਲੇ ਜਾਂਦੀਆਂ ਸੀ।
ਹੂੰ
ਹੁਣ ਸਾਡਾ ਪਾਣੀ ਉਹ ਬਚੀ ਜਾਂਦਾ ਆ, ਬਹੁਤ ਘੱਟ ਮੋਟਰ ਚਲਾਉਣੀ ਪੈਂਦੀ ਆ।
ਹੂੰ। ਇੱਕ ਗੱਲ ਮਨਦੀਪ ਸਿੰਘ ਜੀ ਹੋਰ ਦੱਸੋ ਵੀ ਜਿੱਦਾਂ ਤੁਸੀਂ ਦੱਸਿਆ ਵੀ ਪਹਿਲਾਂ ਅਸੀਂ ਆਪਣੀ ਜਿਹੜੀ ਨਿੱਜੀ ਮੋਟਰ ਹੈ ਉਹਦੀ ਵਰਤੋਂ ਕਰਦੇ ਸੀ, ਹੁਣ ਕਿੰਨਾ ਕੁ ਫਰਕ ਪੈ ਗਿਆ? ਉਹ ਮੋਟਰ ਕਿੰਨਾ ਕੁ ਟਾਈਮ ਚਲਾਉਂਦੇ ਹੋ ਜਿਹੜੀ ਸਮਰਸੀਬਲ ਮੋਟਰ ਆ, ਤੇ ਸੋਲਰ ਨਾਲ ਕਿੰਨੀ ਕੁ ਦੇਰ ਸਿੰਚਾਈ ਕਰਦੇ ਹੋ?
ਅਸੀਂ ਜ਼ਿਆਦਾ ਜੀ ਸੋਲਰ ਨਾਲ ਹੀ ਕਰਦੇ ਹਾਂ ਹੁਣ, ਉਹ ਮੋਟਰਾਂ ਤਕਰੀਬਨ ਸਾਡੀਆਂ ਬੰਦ ਹੀ ਰਹਿੰਦੀਆਂ ਆ।
ਜੀ।
ਬਰਸਾਤ ਦੇ ਦਿਨਾਂ 'ਚ ਤਾਂ ਬਿਲਕੁਲ ਹੀ ਬੰਦ ਰਹੀਆਂ, ਕਿਉਂਕਿ ਮੀਂਹ ਵੀ ਪੈ ਜਾਂਦੇ ਸੀ ਅਤੇ ਬਾਕੀ ਜਦੋਂ ਆਪਣੇ ਧੁੱਪ ਲੱਗਦੀ ਸੀ ਇਹ ਮੋਟਰ ਚੱਲ ਪੈਂਦੀ ਸੀ।
ਹੂੰ ਹੂੰ
24 ਘੰਟੇ ਤਾਂ ਨਹੀਂ ਚੱਲਦੀ, ਉਹ ਚਲੋ 10-12 ਘੰਟੇ ਇਹ ਮੋਟਰ ਚੱਲਦੀ ਸੀ।
ਹੂੰ ਜੀ।
ਇਹਦੇ ਨਾਲ ਇੱਕ ਮੋਟਰ 24 ਘੰਟੇ ਬਿਜਲੀ 'ਤੇ ਆ, ਲੋੜ ਪੈਣ 'ਤੇ ਅਸੀਂ ਉਹ ਵੀ ਚਲਾ ਲੈਂਦੇ ਹਾਂ ਅਤੇ ਉਹਦਾ ਬਿੱਲ ਅਸੀਂ ਆਪਸ ਵਿੱਚ ਰਲ ਕੇ ਤਾਰਦੇ ਹਾਂ।
ਹੂੰ ਹੂੰ। ਸੋ ਮੇਰੇ ਨਾਲ ਇੱਕ ਹੋਰ ਲਾਭਪਾਤਰੀ ਕਿਸਾਨ ਨੇ, ਆਓ ਇਹਨਾਂ ਦੇ ਵੀ ਵਿਚਾਰ ਸੁਣਦੇ ਹਾਂ। ਭਾਈ ਸਾਹਿਬ, ਆਪਣਾ ਨਾਮ ਦੱਸੋ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਜੀਤ ਸਿੰਘ ਜੀ।
ਹਾਂ ਮਨਜੀਤ ਸਿੰਘ ਜੀ, ਇਹ ਜਿਹੜਾ ਪ੍ਰੋਜੈਕਟ ਆ ਤੁਹਾਡੇ ਪਿੰਡ ਦੂੜੇ ਦੇ ਵਿੱਚ ਲੱਗਿਆ, ਇਸ ਪ੍ਰੋਜੈਕਟ ਨੂੰ ਲਗਾਉਣ ਤੋਂ ਬਾਅਦ ਜਿਹੜਾ ਤੁਹਾਡਾ ਪਹਿਲਾ ਸਿੰਚਾਈ ਦਾ ਸਾਧਨ ਸੀ ਜਾਂ ਹੁਣ ਮੌਜੂਦਾ ਜਿਹੜਾ ਤੁਸੀਂ ਸਾਧਨ ਦੀ ਵਰਤੋਂ ਕਰਦੇ ਹੋ, ਕੀ ਫਰਕ ਹੈ?
ਜੀ ਜੀ। 24 ਘੰਟੇ ਮੋਟਰ ਚੱਲਦੀ ਆ ਜੀ, ਜਦ ਤੱਕ ਧੁੱਪ ਰਹਿੰਦੀ ਆ ਵਧੀਆ ਚੱਲਦੀ ਹੈ। ਪਾਣੀ ਲੋਕਾਂ ਨੂੰ ਪੂਰੀ ਲੋੜ ਮੁਤਾਬਕ ਮਿਲ ਰਿਹਾ। ਪਾਣੀ ਤਾਂ ਸਾਡੀ ਮੇਨ ਚੀਜ਼ ਆ, ਪਾਣੀ ਤੋਂ ਬਿਨਾਂ ਗੁਜ਼ਾਰਾ ਨਹੀਂ ਜੀ। ਕਿ ਜੇ ਅਸੀਂ ਪਾਣੀ ਬਚਾਵਾਂਗੇ, ਸਾਡੇ ਇਸ ਪ੍ਰੋਜੈਕਟ ਦੇ ਪਾਣੀ ਦੇ ਕਾਰਨ ਜਿੰਨਾ ਵੀ ਜਮ੍ਹਾਂ ਹੁੰਦਾ ਪਾਣੀ, ਜਦੋਂ ਦੇਖਦੇ ਆ ਕਿ ਲੋੜ ਤੋਂ ਵੱਧ ਗਿਆ, ਓਵਰਫਲੋ ਹੁੰਦਾ ਆ, ਉਸ ਸਮੇਂ ਦੇ ਹਿਸਾਬ ਦੇ ਨਾਲ ਜ਼ਿਮੀਂਦਾਰ ਆਪਸ ਵਿੱਚ ਸਲਾਹ ਕਰਕੇ ਇੱਕ ਦੂਜੇ ਨੂੰ ਦੱਸ ਕੇ ਅਤੇ ਪਾਣੀ ਨੂੰ ਵਰਤਦੇ ਆ। ਨਾ ਕਿ ਇਕੱਲਾ ਵਰਤਦੇ ਆ, ਇਸ ਨੂੰ ਅਸੀਂ ਫਸਲਾਂ ਨੂੰ ਪਾਣੀ ਦੇ ਰਹੇ ਹਾਂ ਇਹ ਵਾਲਾ। ਇਹਦੇ ਨਾਲ ਸਾਡੇ ਖਾਦ ਦਵਾਈਆਂ ਦਾ ਵੀ ਬਹੁਤ ਫਰਕ ਪੈਂਦਾ ਜੀ, ਫਸਲ ਦਾ ਝਾੜ ਅੱਛਾ ਨਿਕਲਦਾ ਹੈ, ਉਹਦੇ ਨਾਲ ਜ਼ਿਮੀਂਦਾਰ ਵੀ ਖੁਸ਼ ਹੈ।
ਤੇ ਇਸ ਗੱਲ ਦਾ ਬਾਰ-ਬਾਰ ਧੰਨਵਾਦ ਕਰਦੇ ਆ ਕਿ ਸਾਡਾ ਇਹ ਪ੍ਰੋਜੈਕਟ ਧੁਰੇ ਚੜ੍ਹਿਆ ਜੀ ਤੇ ਉਸ ਪਾਣੀ ਦੇ ਨਾਲ ਫਸਲ ਬਿਹਤਰ ਹੋ ਰਹੀ ਆ। ਤੇ ਇੱਕ ਸਾਨੂੰ ਮੇਨ ਇਹ ਆ ਜੀ ਕਿ ਪਾਣੀ ਜਿੰਨਾ ਬਚਾ ਸਕੀਏ ਅਸੀਂ, ਉਨਾ ਸਾਡੇ ਲਈ ਚੰਗਾ ਹੈ, ਕਿਉਂ ਪਾਣੀ ਤੋਂ ਬਿਨਾਂ ਸਾਡਾ ਆਉਣ ਵਾਲਾ ਸਮਾਂ ਔਖਾ ਜੀ।
ਜਦੋਂ ਤੁਸੀਂ 17 ਸਾਲ ਪਹਿਲਾਂ ਤੁਹਾਡੇ ਮਨ 'ਚ ਇਹ ਵਿਚਾਰ ਆਇਆ, ਪਿੰਡ ਦੇ ਲੋਕਾਂ ਦੇ ਸਾਰੇ ਇਕੱਠੇ ਹੋ ਕੇ ਤੁਸੀਂ ਮੀਟਿੰਗ ਕੀਤੀ, ਉਦੋਂ ਉਦੇਸ਼ ਕੀ ਸੀ ਵੀ ਕੀ ਕਾਰਨ ਹੈ, ਕਿਉਂ ਤੁਰੀਏ ਇੱਧਰ ਨੂੰ?
ਦੇਖੋ ਜੀ, ਇੱਕ ਤਾਂ ਸਾਫ਼ ਸਫਾਈ ਜ਼ਰੂਰੀ ਸੀ ਕਿ ਪਿੰਡ ਦਾ ਸੀਵਰੇਜ ਵਗੈਰਾ ਪੈ ਗਿਆ ਤੇ ਉਹਦੇ ਨਾਲ ਨਾਲ ਪਾਣੀ ਦਾ ਵੀ ਹੱਲ ਹੋ ਗਿਆ ਸਾਡਾ। ਸਮੇਂ ਪਾਣੀ ਕਦੀ ਕਿਸੇ ਤਰ੍ਹਾਂ ਖਰਾਬ ਹੋਣਾ ਜੀ, ਕਦੀ ਕਿਸੇ ਤਰ੍ਹਾਂ ਹੋਣਾ, ਤੁਹਾਨੂੰ ਪਤਾ ਏ ਜੋ ਕਿ ਆਮ ਚੱਲਦਾ ਏ। ਇਸ ਪ੍ਰੋਜੈਕਟ ਦੇ ਨਾਲ ਸਾਨੂੰ ਪਿੰਡ ਨੂੰ ਬਹੁਤ ਸੁੱਖ ਹੋ ਗਿਆ ਜੀ। ਤੇ ਉਹ ਵੀ ਅਸੀਂ ਚਾਹੁੰਦੇ ਹਾਂ ਕਿ ਹਰੇਕ ਪਿੰਡ ਦੇ ਵਿੱਚ ਇਹੋ ਜਿਹੇ ਪ੍ਰੋਜੈਕਟ ਲੱਗਣ, ਪਾਣੀ ਨੂੰ ਅਸੀਂ ਸਾਂਭੀਏ। ਆਉਣੇ ਵਾਲਾ ਸਮਾਂ ਸਾਡੇ ਲਈ ਪਾਣੀ ਜ਼ਰੂਰੀ ਏ ਕਿ ਹਰੇਕ ਬੰਦੇ ਨੂੰ ਪਾਣੀ ਮਿਲਣਾ ਚਾਹੀਦਾ ਆਉਣ ਵਾਲੇ ਟਾਈਮ 'ਚ। ਜੇ ਸਾਡਾ ਪਾਣੀ ਹੀ ਮੁੱਕ ਗਿਆ ਤਾਂ ਅਸੀਂ ਕਿੱਦਾਂ ਅਗਾਂਹ ਗੁਜ਼ਾਰਾ ਕਰਾਂਗੇ? ਇਸ ਦੇ ਨਾਲ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਪਾਣੀ ਉਹਨਾਂ ਲਈ ਬਚ ਜਾਣਾ ਚਾਹੀਦਾ। ਜੇ ਅਸੀਂ ਪਾਣੀ ਸੇਵ ਕਰਾਂਗੇ, ਪਾਣੀ ਸਾਂਭ ਕੇ ਲਾਵਾਂਗੇ ਤਾਂ ਲੰਮਾ ਟਾਈਮ ਚੱਲ ਸਕਦਾ। ਬਾਕੀ ਪਿੰਡ ਦੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ, ਸਰਕਾਰ ਦਾ ਬਹੁਤ ਬਹੁਤ ਧੰਨਵਾਦ।
ਕਿਸਾਨ ਦੋਸਤੋ, ਇਹ ਸਨ ਇਸ ਪਿੰਡ ਦੇ ਲਾਭਪਾਤਰੀ ਕਿਸਾਨ ਅਤੇ ਨਗਰ ਨਿਵਾਸੀ, ਜਿਨ੍ਹਾਂ ਨੇ ਇਸ ਪ੍ਰੋਜੈਕਟ ਨੂੰ ਨੇਪਰੇ ਚਾੜ੍ਹਨ ਵਿੱਚ ਆਪਣਾ ਵਡਮੁੱਲਾ ਯੋਗਦਾਨ ਪਾਇਆ। ਔਰ ਤੁਸੀਂ ਦੇਖੋ ਕਿ 17 ਸਾਲ ਪਹਿਲਾਂ ਜਦੋਂ ਇਹਨਾਂ ਨੇ ਇਸ ਪ੍ਰੋਜੈਕਟ ਦੀ ਨੀਂਹ ਰੱਖੀ ਸੀ, ਅੱਜ 17 ਸਾਲ ਬਾਅਦ ਵੀ ਇਹ ਜਿਹੜੇ ਪਿੰਡ ਦਾ ਜਿਹੜਾ ਇਕਜੁੱਟ ਇਕੱਠ ਆ, ਉਹ ਸਾਡੇ ਸਾਹਮਣੇ ਇੱਕ ਮਿਸਾਲ ਆ ਕਿ ਕਿਸ ਤਰ੍ਹਾਂ ਜਿਹੜੀ ਸਾਡੀ ਲੋਕਾਂ ਦੀ ਪਾਰਟੀਸਪੇਸ਼ਨ ਆ, ਉਹ ਕਿਸੇ ਵੀ ਨਤੀਜੇ ਤੇ ਪਹੁੰਚਣ ਲਈ ਬਹੁਤ ਜ਼ਰੂਰੀ ਹੈ ਔਰ ਪਾਣੀ ਦੀ ਵਡਮੁੱਲੀ ਦਾਤ ਨੂੰ ਬਚਾਉਣ ਲਈ ਇੱਕ ਬਹੁਤ ਵੱਡਾ ਉਪਰਾਲਾ। ਤੁਸੀਂ ਸਾਰਿਆਂ ਨੇ ਇਸ ਪ੍ਰੋਗਰਾਮ ਨੂੰ ਦੇਖਿਆ, ਤੁਹਾਡਾ ਬਹੁਤ ਬਹੁਤ ਧੰਨਵਾਦ।